ਅੱਜ ਮਿਲਾਵਾਂਗੇ ਤੁਹਾਨੂੰ ਇਦਾਂ ਦੇ ਇੱਕ ਆਸ਼ਕ ਭਾਜੀ ਨੂੰ ਜਿਹਨੇ ਰੱਜ ਕੇ ਤੇ ਆਸ਼ਕੀ ਕੀਤੀ ਤੇ ਰੱਜ ਕੇ ਕੀਤੀ ਚੋਰੀ। ਬਾਈ ਦਿਨ ਆਸ਼ਕੀ ਕੀਤੀ ਤੇ ਬਾਈ ਮੋਟਰਸਾਈਕਲ ਚੋਰੀ ਕੀਤੇ ਆ। ਆਪਦੀ ਸਹੇਲੀ ਨੂੰ ਮਿਲਣ ਜਾਂਦਾ ਰਿਹਾ ਤੇ ਜਿਹੜੀ ਤੁਸੀਂ ਨਾਲ ਵੀਡੀਓ ਮੋਟਰਸਾਈਕਲਾਂ ਦੀ ਦੇਖ ਰਹੇ ਆ, ਇਹ ਉਸੇ ਆਸ਼ਕ ਭਾਈ ਜੀ ਨੇ ਬਾਈ ਦਿਨਾਂ 'ਚ ਮੋਟਰਸਾਈਕਲ ਚੋਰੀ ਕੀਤੇ ਆ। ਤੇ ਮਿਲਾਉਂਗਾ ਤੁਹਾਨੂੰ ਉਸ ਆਸ਼ਕ ਭਾਜੀ ਨੂੰ। ਆ ਜਾ, ਖਿੱਚ ਕੇ ਆ ਜਾ। ਇਹ ਫਿਰ ਕੰਮ ਕਾਰ ਕੱਲਾ ਚੋਰੀ ਦਾ ਕਰਦਾ ਸੀਗਾ ਕਿ ਸੱਚਮੁੱਚ ਹੀ ਸਹੇਲੀ ਨੂੰ ਮਿਲ ਕੇ ਫਿਰ ਮੁਲਾਕਾਤ ਕਿੱਥੇ ਹੋਈ ਤੁਹਾਡੀ?
ਮੁਲਾਕਾਤ ਸਾਡੀ ਮੇਲੇ 'ਚ ਹੋਈ ਸੀਗੀ ਜੀ।
ਅੱਛਾ, ਮੇਲੇ 'ਚ ਕਿਵੇਂ ਹੋਈ?
ਮੇਲੇ 'ਚ ਬਸ ਮੇਲਾ ਲੱਗਿਆ ਹੋਇਆ ਸੀਗਾ ਜੀ, ਉੱਥੇ ਮੈਂ ਗਿਆ ਸੀਗਾ ਅਤੇ ਉਹ ਪੰਪੂ ਜਿਹਾ ਨਹੀਂ ਹੁੰਦਾ ਵਜਾਉਣ ਵਾਲਾ ਜੀ ਜਿਹੜਾ, ਉਹ ਵੀਹਾਂ ਕੁ ਦਾ ਮਿਲਦਾ, ਅਤੇ ਮੈਂ ਉਹ ਵਜਾਇਆ ਸੀਗਾ ਜੀ ਅਤੇ ਉਹ ਕੁੜੀ ਮੈਨੂੰ ਵੇਖ ਕੇ ਹੱਸ ਪਈ ਜੀ ਮੇਰੇ ਵੱਲ।
ਹੂੰ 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 ਹੂੰ
ਅਤੇ ਫੇਰ ਕੀ ਹੋਏ, ਬਸ ਫਿਰ ਮੈਂ ਉਹਦੇ ਮਗਰ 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 ਫਿਰਦਾ ਸੀਗਾ ਜੀ ਮੇਲੇ 'ਚ। ਉਹ ਤਾਂ ਹੱਸ ਹੱਸ ਕੇ ਮੈਨੂੰ ਬਸ ਫਿਦਾ ਹੀ ਕਰਤਾ ਜੀ, ਬਸ ਸਿਰਾ ਕੰਮ ਹੀ ਕਰਤਾ ਜੀ ਉਹਨੇ ਤਾਂ ਜੀ।
ਹੂੰ ਹੂੰ ਅੱਛਾ। ਹੂੰ
ਅਤੇ ਫੇਰ ਕੀ ਹੋਇਆ ਜੀ, ਅਤੇ ਜਦੋਂ ਫਿਰ ਘਰੇ ਜਾਣ ਦਾ ਟਾਈਮ ਹੋਇਆ ਉਹਦਾ, ਅਤੇ ਮੈਂ ਤਾਂ ਬੱਸ 'ਤੇ ਗਿਆ ਸੀਗਾ ਜੀ ਮਤਲਬ, ਅਤੇ ਉਹ ਜਾਣ ਲੱਗੇ ਫਿਰ ਟਰਾਲੀ ਟਰੂਲੀ 'ਤੇ ਆਏ ਸੀਗੇ ਜੀ ਉਹ, ਅਤੇ ਉਹ ਟਰਾਲੀ 'ਤੇ ਜਾਂਦੀ ਸੀ।
ਹੂੰ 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 ਹੂੰ
ਫਿਰ ਮੈਂ ਤਾਂ ਬੱਸ 'ਤੇ ਗਿਆ ਸੀ, ਮੇਰੇ ਕੋਲ ਵਹੀਕਲ ਹੈ ਨਹੀਂ ਸੀਗਾ ਜੀ ਕੋਈ।
ਹੂੰ
ਅਤੇ ਫਿਰ ਮੈਂ ਕਿਹਾ ਉਹਦੇ ਮਗਰ ਵੀ ਜਾਣਾ ਗਾ, ਜੇ ਮਗਰ ਨਾ ਗਿਆ ਫਿਰ ਘਰ ਬਾਰ ਕਿਵੇਂ ਪਤਾ ਲੱਗੂਗਾ।
ਹਾਂ। ਲਓ ਲਓ, ਤੁਸੀਂ ਹੱਦਾਂ ਬੰਨੇ ਕਿਵੇਂ ਯਾਰ, ਵੇਖੋ ਪਿਆਰ ਵੇਖੋ। ਅੱਛਾ, ਅੱਗੇ।
ਅਤੇ ਫਿਰ ਘਰ ਬਾਰ ਫਿਰ ਮੈਂ ਸੋਚਿਆ ਘਰ ਬਾਰ ਕਿਵੇਂ ਪਤਾ ਲੱਗੂਗਾ ਜੇ ਲੰਘ ਗਈ।
ਹੂੰ
ਅਤੇ ਫਿਰ ਮੇਰੇ ਦਿਮਾਗ 'ਚ ਆਈਡੀਆ ਆਇਆ ਵੀ ਇੰਨੇ ਵਹੀਕਲ ਖੜ੍ਹੇ ਹੈਗੇ, ਮੋਟਰਸਾਈਕਲ ਖੜ੍ਹੇ ਆ, ਅਤੇ ਫਿਰ ਮੈਂ ਚੋਰੀ ਕਰ ਲਿਆ ਜੀ ਮੋਟਰਸਾਈਕਲ।
ਹੂੰ ਅੱਛਾ, ਉਹ ਉਹ ਪਹਿਲੀ ਵਾਰ ਚੋਰੀ ਕੀਤੀ ਸੀ ਉੱਥੇ ਮੇਲੇ 'ਚ ਕਿ ਉਦੋਂ ਪਹਿਲਾਂ ਵੀ ਚੋਰੀਆਂ ਕਰਦਾ ਸੀ?
ਨਹੀਂ, ਉਹ ਪਹਿਲੀ ਚੋਰੀ ਉੱਥੋਂ ਸੀਗੀ।
ਅੱਛਾ, ਮੋਟਰਸਾਈਕਲ ਚੱਕਿਆ।
ਹਾਂ, ਮੋਟਰਸਾਈਕਲ ਸਪਲੈਂਡਰ ਜੀ।
ਕਿਹੜਾ ਮੋਟਰਸਾਈਕਲ ਚੱਕਿਆ ਸੀ? ਅੱਛਾ, ਸਪਲੈਂਡਰ ਚੱਕਿਆ ਤੂੰ।
ਹਾਂ,
ਅੱਛਾ, ਇਸ ਬਾਈ ਨੇ ਆਪਣੇ ਕੋਲੇ ਬਾਈ ਮੋਟਰਸਾਈਕਲ ਚੱਕਿਆ। ਇਸ ਬਾਈ ਨੇ ਬਾਈ ਮੋਟਰਸਾਈਕਲ ਚੋਰੀ ਕੀਤੇ ਤੇ ਬਾਈ ਦੇ ਬਾਈ ਮਾਂ ਦੇ ਪੁੱਤ ਨੇ ਸਪਲੈਂਡਰ ਹੀ ਚੋਰੀ ਕੀਤੀ। ਅੱਛਾ, ਸਪਲੈਂਡਰ ਹੀ ਕਿਉਂ ਚੋਰੀ ਕੀਤੇ?
ਸਪਲੈਂਡਰ ਫਰੈਨ ਸਪਲੈਂਡਰ ਦੀ ਜ਼ਿਆਦਾ ਡਿਮਾਂਡ ਸੀ, ਕੁੜੀਆਂ ਨੂੰ ਵੀ ਸਪਲੈਂਡਰ ਪਸੰਦ ਹੁੰਦੇ, ਨਿੱਕੇ ਨਿੱਕੇ ਮੋਟਰਸਾਈਕਲ। ਪਰ ਮੈਂ ਸਪਲੈਂਡਰ 'ਤੇ ਹੀ ਗੇੜੀ ਲਾਉਣ ਜਾਂਦਾ ਸੀਗਾ ਜੀ ਉਹਦੇ ਮਗਰ।
ਉਹਦੇ ਤੇ ਜਾਂਦਾ ਸੀ।
ਹਾਂ, ਉਹਦੇ ਮਗਰ ਜਾਂਦਾ ਸੀਗਾ ਮੈਂ, ਪਹਿਲੀ ਵਾਰ ਮਗਰ ਗਿਆ ਸੀਗਾ ਜੀ ਉਦੋਂ।
ਨਹੀਂ, ਕਿ ਕਿ ਕਿਹੜੇ ਸ਼ਹਿਰ ਦੀ ਸਹੇਲੀ, ਕਿੱਥੋਂ ਦੀ ਸੀ ਸਹੇਲੀ ਤੇਰੀ?
ਮੇਰੀ ਸਹੇਲੀ ਪਟਿਆਲੇ ਦੀ ਸੀਗੀ।
ਅੱਛਾ, ਪਟਿਆਲੇ ਦੀ ਸੀਗੀ। ਵੇਖੋ, ਪਟਿਆਲੇ ਦੇ ਜਾਂਦਾ ਸੀਗਾ ਪਤੰਦਰ। ਵੇਖੋ, ਨਹੀਂ ਤੂੰ ਫਿਰ ਤੇਰੇ ਘਰ ਦੇ ਨਹੀਂ ਤੈਨੂੰ ਪੁੱਛਦੇ ਸੀਗੇ ਵੀ ਯਾਰ ਤੂੰ ਕਿੱਥੇ ਜਾਂਦਾ ਨਿੱਤ?
ਨਹੀਂ, ਘਰਦਿਆਂ ਨੂੰ ਤਾਂ ਨਹੀਂ ਪਤਾ ਜੀ ਕੰਮ, ਘਰਦਿਆਂ ਨੂੰ ਤਾਂ ਐਂ ਸੀ ਵੀ ਕੰਮ 'ਤੇ ਜਾਂਦਾ ਜੀ।
ਅੱਛਾ, ਕੰਮ ਤੇ ਜਾਂਦਾ।
ਹਾਂ, ਮੇ ਜਿੱਦੇ ਪਹਿਲੇ ਦਿਨ ਗਿਆ ਸੀ ਉਹਦੇ ਤਾਂ ਪਤਾ ਸੀਗਾ ਵੀ ਘਰਦਿਆਂ ਨੂੰ ਮੇਲੇ 'ਚ ਗਿਆ ਗਾ, ਪਰ ਉਸ ਤੋਂ ਬਾਅਦ ਨਹੀਂ ਪਤਾ ਸੀਗਾ ਜੀ ਘਰ।
ਉਦੋਂ ਮੁੜ ਕੇ ਨਹੀਂ, ਉਦੋਂ ਮੁੜ ਕੇ ਤੂੰ ਰੂਟੀਨ ਹੀ ਬਣਾ ਲਿਆ ਯਾਰ। ਅੱਛਾ, ਡੇਲੀ ਜਾਣੀ ਤੂੰ ਸਿੱਧਾ ਸਹੇਲੀ ਨੂੰ ਮਿਲਣ ਉੱਠ ਜਾਂਦਾ ਸੀ, ਕੰਮ ਤੇ ਨਹੀਂ ਜਾਂਦਾ ਸੀ?
ਕੰਮ 'ਤੇ ਨਹੀਂ ਜਾਂਦਾ ਸੀਗਾ ਜੀ ਮੈਂ ਸਹੇਲੀ ਦੇ।
ਸਿੱਧਾ ਸਹੇਲੀ ਨੂੰ। ਕੰਮ ਕੀ ਕਰਦਾ ਤੂੰ?
ਕੰਮ ਤਾਂ ਜੀ ਬਸ ਇੱਥੇ ਦਿਹਾੜੀਆਂ ਕਰਦਾ ਜੀ।
ਦਿਹਾੜੀਆਂ ਕਰਦਾ। ਯਾਰ ਬੰਦੇ ਦਾ ਜਨੂਨ ਵੇਖੋ ਤੁਸੀਂ, ਹੈਂ ਪਤੰਦਰ ਦੇ ਨੇ ਕਮਾਲ ਕਰਤੀ। ਅੱਛਾ, ਉਹ ਤੇਰਾ ਪਹਿਲਾਂ ਮੇਲੇ 'ਚੋਂ ਪਹਿਲਾਂ ਮੋਟਰਸਾਈਕਲ ਤੂੰ ਚੋਰੀ ਕਰ ਲਿਆ, ਉਸ ਤੋਂ ਬਾਅਦ ਤੂੰ ਇਹ ਬਣਾ ਲਿਆ ਵੀ ਮੋਟਰਸਾਈਕਲ ਚੋਰੀ ਕਰਦਾ ਕਿਵੇਂ ਸੀ?
ਹਾਂ,
ਮੋਟਰਸਾਈਕਲ ਚੋਰੀ ਕਿਵੇਂ ਕਰਦਾ ਸੀ? ਪਿੰਡੋਂ ਬੱਸ ਚੜ੍ਹ ਕੇ ਜਾਂਦਾ ਸੀ ਸ਼ਹਿਰ ਤੱਕ?
ਪਿੰਡੋਂ ਮੈਂ ਪਿੰਡੋਂ ਮੈਂ ਬੱਸ 'ਤੇ ਆਉਂਦਾ ਸੀਗਾ ਜੀ, ਮਤਲਬ ਸ਼ਹਿਰ ਨੂੰ ਜਾਂਦਾ ਸੀਗਾ ਅਤੇ ਉੱਥੇ ਉਤਰ ਜਾਂਦਾ ਸੀਗਾ।
ਹੂੰ ਹੂੰ
ਫਿਰ ਗਲੀਆਂ ਗੁਲੀਆਂ ਦੇ ਵਿੱਚ ਜਾਂ ਕੋਈ ਮੋਲ ਮੂਲ ਵੇਖਦਾ ਸੀਗਾ ਕਿਤੇ ਬਾਹਰ ਅੰਦਰ ਖੜ੍ਹਾ, ਇੱਧਰ ਉੱਧਰ ਨਿਗਾਹ ਮਾਰ ਕੇ ਫਿਰ ਮੈਂ ਚੋਰੀ ਕਰਦਾ ਸੀਗਾ ਜੀ।
ਹੂੰ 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 ਫਿਰ ਚੋਰੀ ਕਰ ਲੈਂਦਾ ਸੀ।
ਹਾਂ, ਸਪਲੈਂਡਰ ਹੀ ਕਰਨਾ ਸੀਗਾ ਜੀ ਬਸ।
ਅੱਛਾ, ਫਿਰ ਤੂੰ ਸਪਲੈਂਡਰ ਜਦੋਂ ਚੋਰੀ ਕਰਦਾ ਸੀ, ਇਹਦਾ ਮਤਲਬ ਫਿਰ ਤੈਨੂੰ ਵਾਹਵਾ ਗੇੜੇ ਵੀ ਲਾਉਣੇ ਪੈਂਦੇ ਹੋਣੇ, ਕਿਉਂਕਿ ਸਾਰੇ ਥਾਂ ਤਾਂ ਸਪਲੈਂਡਰ ਖੜੇ ਨਹੀਂ ਹੁੰਦੇਗੇ।
ਹਾਂ, ਐਂ ਵੇਖਣਾ ਪੈਂਦਾ ਸੀਗਾ ਫਿਰ ਕਈਆਂ ਨੂੰ ਐਂ ਸੀਗਾ ਜੀ ਕੋਈ ਸਿਸਟਮ ਨਹੀਂ ਬਣਦਾ ਹੁੰਦਾ ਜੀ ਚੱਕਣ ਦਾ, ਕਈ ਵਾਰੀ ਮਾਲਕ ਕੋਲੇ ਖੜ੍ਹਾ ਹੁੰਦਾ, ਹੋਰ ਲੈਣਾ ਦੇਣਾ ਐਂ ਪੂਰੀ ਸਕੀਮ ਨਾਲ ਕਰਦਾ ਸੀਗਾ ਜੀ ਮੈਂ ਕੰਮ।
ਹੂੰ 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 ਐਕਸਪੀਰੀਅੰਸ ਪੂਰਾ ਕਰ ਲਿਆ ਸੀ।
ਹਾਂ,
ਲੈ ਵੀ ਇਹ ਪਹਿਲਾ ਬੰਦਾ ਦੁਨੀਆ ਦਾ ਜਿਹਨੇ ਮੁਹੱਬਤ ਵੀ ਰੱਜ ਕੇ ਕੀਤੀ ਤੇ ਚੋਰੀ ਵੀ ਰੱਜ ਕੇ ਕੀਤੀ। ਮਾਂ ਦੇ ਪੁੱਤ ਨੇ ਬਾਈ ਮੋਟਰਸਾਈਕਲ ਚੋਰੀ ਕੀਤੇ ਤੇ ਬਾਈ ਦਿਨ ਸਹੇਲੀ ਨੂੰ ਮਿਲਣ ਜਾਂਦਾ ਰਿਹਾ। ਤੇਰੀ ਸਹੇਲੀ ਯਾਰ ਤੈਨੂੰ ਐ ਨਹੀਂ ਪੁੱਛਦੀ ਸੀਗੀ ਵੀ ਤੂੰ ਨਿੱਤ ਨਵਾਂ ਮੋਟਰਸਾਈਕਲ ਲੈ ਕੇ ਆ ਜਾਂਦਾ, ਤੈਨੂੰ ਇਹ ਗੱਲ ਉਹਨੇ ਕਦੇ ਨਹੀਂ ਪੁੱਛੀ?
ਮੈਨੂੰ ਕੀਤਾ ਸੀਗਾ ਸਵਾਲ ਵੀ ਤੂੰ ਡੇਲੀ ਨਵਾਂ ਮੋਟਰਸਾਈਕਲ ਲੈ ਕੇ ਆਉਂਦਾ ਅਤੇ ਮੋਟਰਸਾਈਕਲ ਵੀ ਉਹ ਲੈ ਕੇ ਆਉਂਦਾ ਤੂੰ ਜਿਹੜਾ ਮੇਰੇ ਸੂਟਾਂ ਨਾਲ ਮੈਚ ਕਰਦੇ ਹੈਗੇ।
ਹੂੰ
ਅਤੇ ਫਿਰ ਮੈਂ ਉਹਨੂੰ ਬਹਾਨਾ ਮਾਰਿਆ ਵੀ ਮੇਰੇ ਪਾਪਾ ਦੀ ਏਜੰਸੀ ਹੈਗੀ ਸਪਲੈਂਡਰਾਂ ਦੀ।
ਅੱਛਾ, ਵੀ ਉੱਥੋਂ ਨਿੱਤ ਨਵਾਂ ਲਿਆਉਣਾ।
ਹਾਂ, ਉੱਥੋਂ
ਵੇਖੋ ਯਾਰ, ਮਾਂ ਦਾ ਪੁੱਤ ਉਹਦੇ ਜਾਇ ਜਿਹਾ ਸ਼ੂਟ ਪਾਉਂਦੀ ਸੀ ਇਹਦੀ ਸਹੇਲੀ, ਉਹੋ ਜਿਹਾ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਜਾਂਦਾ ਸੀ। ਆਖੇ ਮੈਂ ਆਖਿਆ ਵੀ ਸਾਡੀ ਆਪਦੀ ਏਜੰਸੀ ਆ, ਤੂੰ ਤਾਂ ਯਾਰ ਜਮਾਂ ਹੱਦਾਂ ਬੰਨੇ ਟੱਪ ਤੇ ਫਿਰ ਤੂੰ।
ਅੱਧਾ ਫਿਰ ਬਸ ਐਂ ਹੈ।
ਅੱਛਾ, ਲੈ ਕੇ ਕਿੱਥੇ ਜਾਂਦਾ ਸੀ ਸਹੇਲੀ ਨੂੰ?
ਲੈ ਕੇ ਤਾਂ ਹੀ ਬਾ ਕਦੇ ਐਂ ਹੁੰਦਾ ਸੀ, ਕਦੇ ਫਿਲਮ ਵੇਖਣ ਚਲੇ ਜਾਂਦੇ ਸੀ, ਕਦੇ ਪਾਰਕ 'ਚ ਬਹਿ ਜਾਂਦੇ ਸੀ, ਕਦੇ ਕੈਫੇ, ਮਤਲਬ ਬਹੁਤ ਥਾਵਾਂ 'ਤੇ ਘੁੰਮਿਆ ਜੀ ਮੈਂ।
ਹੂੰ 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 ਤੂੰ ਉਦਾਂ ਤੂੰ ਕੰਮ ਕਰ ਕੀ ਕਰਦਾ ਯਾਰ, ਤੂੰ ਜਮਾਂ ਡਰਦਾ ਨਹੀਂ, ਕੀ ਕੰਮ ਕਰ ਲਈ, ਚੋਰੀ ਕਰਦਾ ਬਸ?
ਨਹੀਂ, ਮੈਂ ਵਰਕਸ਼ਾਪ 'ਤੇ ਕੰਮ ਕਰਦਾ ਜੀ।
ਤੇ ਵਰਕਸ਼ਾਪ ਦੇ ਤੇਰੇ ਮਾਲਕ ਨੇ ਨੀ ਤੈਨੂੰ ਤੁਹਾਡੇ ਕਦੇ ਘਰੇ ਫੋਨ ਕੀਤਾ ਵੀ ਤੁਹਾਡਾ ਮੁੰਡਾ ਤਾਂ ਆਉਂਦਾ ਹੀ ਨਹੀਂਗਾ?
ਨਹੀਂ, ਮੈਂ ਕੰਮ 'ਤੇ ਜਾਂਦਾ ਸੀਗਾ ਜੀ, ਮੈਂ ਬਹਾਨਾ ਮਾਰ ਕੇ ਕੋਈ ਨਾ ਕੋਈ ਨਿਕਲਿਆ ਹੁੰਦਾ ਸੀ, ਬਸ ਮੈਂ ਨਿਕਲਣਾ ਹੁੰਦਾ ਸੀਗਾ ਜੀ, ਬਸ ਉਹਨੂੰ ਤਾਂ ਵੇਖਣ ਜਾਣਾ ਹੀ ਹੁੰਦਾ ਸੀਗਾ ਮੈਂ।
ਇੰਨਾ ਇੰਨਾ ਯਾਰ ਪਤੰਦਰਾ ਤੇਰਾ ਸ਼ਹਿਰ ਵੇਖ ਲੈ, ਇੱਥੇ ਫਿਰੋਜ਼ਪੁਰ ਆ, ਉਹ ਪਟਿਆਲਾ, ਇੰਨੀ ਵਾਰ ਜਾਂਦਾ ਕਿਵੇਂ ਸੀ ਤੂੰ?
ਮੈਂ ਤੁਹਾਨੂੰ ਪਤਾ ਹੀ ਹੈ ਫਿਰ ਆ ਕੇ ਸੱਤ ਸਮੁੰਦਰੋਂ ਪਾਰ ਤੁਰ ਕੇ ਤਰ ਕੇ ਵਗ ਜਾਂਦੇ ਆ, ਅਤੇ ਮੈਂ ਤਾਂ ਫਿਰ ਜਾਂਦਾ, ਫਿਰ ਤੁਹਾਨੂੰ ਪਤਾ ਚੋਰੀਆਂ ਕਰਕੇ ਮੋਟਰਸਾਈਕਲ ਲੈ ਕੇ ਜਾਂਦਾ ਸੀ।
ਹਾਂ, ਅੱਛਾ ਮੋਟਰਸਾਈਕਲ। ਤੇ ਉਹਨੇ ਨੀ ਕਦੇ ਜਦੋਂ ਤੂੰ ਐਂ ਕਿਹਾ ਵੀ ਸਾਡੇ ਤਾਂ ਏਜੰਸੀ ਆ, ਉਹਨੇ ਨੀ ਕਦੇ ਇਹ ਇੱਛਾ ਪ੍ਰਗਟਾਈ ਵੀ ਮੈਨੂੰ ਜਾਂ ਮੋਟਰਸਾਈਕਲ ਲੈ ਦੇ ਜਾਂ ਮੈਨੂੰ ਸਿਖਾ ਦੇ ਜਾਂ ਆਹ ਗੱਲਬਾਤ ਕਰਦੇ ਸਹੇਲੀ ਨੇ?
ਉਹਨੂੰ ਮੋਟਰਸਾਈਕਲ ਵੀ ਸਿਖਾਇਆ ਸੀਗਾ ਜੀ, ਪਰ ਐਂ ਫਿਰ ਅੱਜ ਕੱਲ੍ਹ ਕੁੜੀਆਂ ਨੂੰ ਮੋਟਰਸਾਈਕਲ ਜ਼ਿਆਦੇ ਨਹੀਂ ਨਾ ਚਲਾਉਂਦੀਆਂ, ਸੋਹਣੀਆਂ ਨਹੀਂ ਲੱਗਦੀਆਂ।
ਹੂੰ
ਮੇਰਾ ਹੁਣ ਦਾਅ ਸੀਗਾ ਐਕਟੀਵਾ ਚੱਕਣ ਦਾ, ਉਹਨੂੰ ਐਕਟੀਵਾ ਦਾ ਬਹਾਨਾ ਮਾਰਿਆ ਸੀ ਵੀ ਮੈਂ ਤੈਨੂੰ ਐਕਟੀਵਾ ਨਵੀਂ ਲੈ ਕੇ ਦਊਂਗਾ।
ਅੱਛਾ,
ਉਹ ਮੇਰਾ ਦਾਅ ਸੀਗਾ ਐਕਟੀਵਾ ਚੋਰੀ ਕਰਨ ਦਾ,
ਉਹ ਲੈਤੀ ਸੀ ਕਿ ਨਹੀਂ?
ਉਹ ਲੈ ਕੇ ਦੇਣੀ ਹੈ ਜੀ, ਸਕੀਮ ਸੀਗੀ।
ਹਜੇ ਸਕੀਮ ਸੀਗੀ, ਸਕੀਮ ਸੀਗੀ ਕੱਲਾ ਮੋਟਰਸਾਈਕਲ ਤੇ ਗੱਲ ਨਹੀਂ ਖੜੀ। ਕਹਿੰਦਾ ਸਹੇਲੀ ਨੂੰ ਮੈਂ ਮੋਟਰਸਾਈਕਲ ਤੇ ਜਦੋਂ ਨਵੇਂ ਕਹੀ ਦਿੱਤੇ ਸੀ, ਹੁਣ ਮੈਂ ਕਹਿੰਦਾ ਸੀ ਵੀ ਤੈਨੂੰ ਐਕਟਿਵਾ ਲੈ ਕੇ ਦੇਊਂਗਾ, ਤੂੰ ਬੇਫਿਕਰ ਹੋ ਜਾ, ਪੈਸੇ ਦੀ ਕਹਿੰਦਾ ਪਰਵਾਹ ਨਾ ਕਰੀ, ਬੇਸ਼ੱਕ ਜੋ ਮਰਜ਼ੀ ਸਿਸਟਮ ਹੋ ਜੇ, ਠੀਕ ਆ, ਮੈਂ ਸਾਰਾ ਕੁਝ ਆਪੇ ਕਰ ਲੂੰਗਾ ਹੱਲ। ਅੱਛਾ ਉੱਥੇ ਤੂੰ ਹਾਂਜੀ
ਕਿ ਐਕਟੀਵਾ ਵੀ ਮੈਂ ਉਹ ਚੱਕਣੀ ਸੀ ਜੈਡ ਬਲੈਕ, ਜਿਹੜੀ ਅੱਜ ਕੱਲ੍ਹ ਚੱਲਦੀ ਆ।
ਪੂਰਾ ਮਿਥਿਆ ਵਾ ਸੀ ਤੇਰਾ ਕੰਮ ਹੈ।
ਹਾਂ, ਸਕੀਮ ਘੜੀ ਹੋਈ ਸੀਗੀ ਮੇਰੀ ਤਾਂ ਜੀ ਬਸ।
ਹਾਂ ਯਾਰ ਵੇਖੋ, ਇਹ ਜੇ ਕਮਾਲ ਦੇ ਬੰਦੇ ਵੀ ਹੁੰਦੇ ਆ ਪਤੰਦਰ ਦੇ। ਆਸ਼ਕੀ ਦੇਖੋ, ਨਾਲੇ ਚੋਰੀ ਨਾਲੇ ਆਸ਼ਕੀ ਰੱਜ ਕੇ ਕੀਤੀ ਪਤੰਦਰ ਦੇ ਨੇ ਹੈ। ਅੱਛਾ ਇਹ ਨਹੀਂ ਗੱਲ ਯਾਰ ਸਮਝ ਆਈ ਮੈਨੂੰ ਵੀ ਡੇਲੀ ਕਿਉਂ ਜਾਂਦਾ ਸੀ, ਹਰ ਰੋਜ਼ ਕਿਉਂ ਜਾਂਦਾ ਸੀ?
ਮੇਰਾ ਮੋਹ ਪਿਆਰ ਹੀ ਇੰਨਾ ਪੈ ਗਿਆ, ਸੋਹਣੀ ਇੰਨੀ ਸੀ, ਜੀਅ ਕਰਦਾ ਸੀ ਵੇਖੀ ਜਾਵਾਂ ਉਹਨੂੰ ਮੈਂ।
ਆਏ ਹਾਏ ਹਾਏ ਹਾਏ। ਨਹੀਂ ਤੂੰ ਇੱਧਰ ਵੇਖ, ਇੰਨੀ ਵਾਟ ਯਾਰ ਤੂੰ ਉਹਦੇ ਕੋਲੇ ਜਾਂਦਾ ਸੀ, ਡੇਲੀ ਜਾਂਦਾ ਸੀ, ਰੋਜ਼ ਜਾਂਦਾ ਸੀ, ਰੋਜ਼ ਦੀ ਐਡੀ ਕੀ ਗੱਲ ਸੀਗੀ?
ਉਹ ਸੋਹਣੀ ਇੰਨੀ ਸੀ, ਉਹ ਗਾਣਾ ਨਹੀਂ ਸੁਣਿਆ, ਤੇਰੇ ਦਰਸ਼ਨ ਬੜੇ ਜ਼ਰੂਰੀ ਨਹੀਂ ਤਾਂ ਫਿਰ ਨੀਂਦ ਨਾ ਆਉਣੀ। ਮੈਨੂੰ ਤਾਂ ਨੀਂਦ ਨਹੀਂ ਆਉਂਦੀ ਸੀਗੀ ਜੀ।
ਆਏ ਹਾਏ ਹਾਏ ਹਾਏ, ਇਹਨੂੰ ਤਾਂ ਨੀਂਦ ਨਹੀਂ ਆਉਂਦੀ ਸੀਗੀ, ਦੱਸੋ ਤੁਸੀਂ। ਅੱਛਾ ਫਿਰ ਕਿਤੇ ਇਹ ਵੀ ਹੁੰਦਾ ਸੀਗਾ ਵੀ ਜਾਂ ਕਿਤੇ ਹਨੇਰਾ ਕਵੇਲਾ ਹੋ ਗਿਆ, ਕਿਤੇ ਉਹਦੇ ਸ਼ਹਿਰ ਹੀ ਰੁਕ ਜਾਂਦਾ ਸੀ?
ਨਹੀਂ, ਸ਼ਹਿਰ ਨਹੀਂ ਰੁਕਦਾ ਹੀ ਆਉਂਦਾ, ਮੈਂ ਵਾਪਸ ਸੀਗਾ। ਮੈਂ ਮੈਨੂੰ ਕਾਹਦਾ ਸੀਗਾ, ਟੈਂਕੀਆਂ ਫੁੱਲ ਹੁੰਦੀਆਂ ਸੀ ਮੋਟਰਸਾਈਕਲ ਦੀਆਂ, ਤੈਨੂੰ ਮੈਂ ਕਰਦਾ ਵੀ ਉਹੀ ਚੋਰੀ ਸੀਗਾ ਜਿਹਦੀ ਟੈਂਕੀ ਟੂੰਕੀ ਫੁੱਲ ਹੁੰਦੀ ਵੀ ਸਾਲਾ ਕਿਤੇ ਰੁਕ ਹੀ ਨਾ ਜਾਵੇ।
ਹੂੰ ਆਏ ਹਾਏ, ਇਹਦਾ ਪੂਰਾ ਪੂਰਾ ਯਾਰ ਪਲਾਈਨਣ ਬੰਦਾ, ਤੁਸੀਂ ਮਾਈਂਡ ਵੇਖੋ ਬੰਦੇ ਦਾ ਕਿੱਡਾ ਸੈੱਟ ਕੀਤਾ। ਮੋਟਰਸਾਈਕਲ ਵੇਖਣਾ ਚਾਹੇ, ਮੋਟਰਸਾਈਕਲ ਵੀ ਫਿਰ ਐਂ ਵੇਖਦਾ ਹੋਏਗਾ ਵੀ ਇਹ ਨਵਾਂ, ਇਹ ਪਹੁੰਚ ਜੂਗਾ ਸਿਰੇ।
ਹਾਂ, ਸਾਰਾ ਵੇਖ ਕੇ ਚੱਕਦਾ ਸੀਗਾ ਮੈਂ।
ਨਹੀਂ, ਜ਼ਿਆਦਾਤਰ ਨੰਬਰਾਂ ਵਾਲੇ ਚੱਕੇ ਕਿ ਜਿਹੜੇ ਬਿਨਾਂ ਨੰਬਰਾਂ ਤੋਂ ਕਹਿੰਦੇ ਨਵੇਂ ਲਏ ਉਹ ਬਲੇਟੇ?
ਬਿਨਾਂ ਬਿਨਾਂ ਨੰਬਰਾਂ ਤੋਂ ਨਵੇਂ, ਜਮਾਂ ਨਵੇਂ।
ਉਹ ਜ਼ਿਆਦਾ ਬਲੇਟਦਾ ਸੀ
ਹਾਂ, ਉਹ ਜ਼ਿਆਦਾ ਵਲੇਟਦਾ ਸੀ ਮੈਂ ਉਹਨਾਂ ਨੂੰ ਉਹਨਾਂ ਨੂੰ ਚਾਬੀ ਚੂਬੀ ਜਲਦੀ ਲੱਗ ਜਾਂਦੀ ਸੀਗੀ।
ਜੀ, ਉਹ ਚੱਕ ਲੈਂਦਾ ਸੀ
ਹਾਂ, ਮੈਨੂੰ ਕਿਸੇ ਦਾ ਡਰ ਹੀ ਨਹੀਂ ਗਾ, ਕਿਸੇ ਪੁਲਿਸ ਦਾ ਡਰ ਨਹੀਂ, ਲੈਣਾ ਦੇਣਾ ਨਹੀਂ ਗਾ, ਖੁੱਲਿਆ ਹੋਇਆ ਸੀਗਾ ਮੈਂ ਤਾਂ ਪੂਰਾ ਜੀ, ਕੋਈ ਚੱਕਰ।
ਵੀ ਕੋਈ ਚੱਕਰ ਹੀ ਨਹੀਂ। ਆਹ ਦੇਖ ਲਾ ਬਾਈ, ਇਹ ਕਹਿੰਦੇ ਹੁੰਦੇ ਆ ਹਰ ਪੱਖ ਤੋਂ ਬੰਦਾ ਬਚ ਸਕਦਾ ਪਰ ਪੰਜਾਬ ਪੁਲਿਸ ਤੋਂ ਨਹੀਂ ਬਚ ਸਕਦਾ। ਜਦੋਂ ਇਹ ਆਪਦੀ ਆਈ ਤੇ ਆਉਂਦੇ ਨਾ, ਫਿਰ ਕਹਿੰਦੇ ਸੂਈ ਦੇ ਨਕਾਰੇ ਥਾਣੀ ਕੱਢ ਲੈਂਦੇ ਆ। ਨਹੀਂ, ਹੁਣ ਤੇਰੀ ਜਿਹੜੀ ਕਰਤੂਤ ਆ, ਤੇਰੀ ਸਹੇਲੀ ਨੂੰ ਪਤਾ ਲੱਗ ਜੂ, ਉਹਦੇ ਮਨ ਤੇ ਕੀ ਬੀਤੂਗੀ ਯਾਰ?
ਉਹਦੇ ਮਨ ਤੇ ਤਾਂ ਹੁਣ ਜਿਹੜੀ ਬੀਤੂਗੀ ਬੀਤੂਗੀ, ਹੁਣ ਤਾਂ ਉਦੋਂ ਪਤਾ ਲੱਗੂਗੀ। ਹੁਣ ਪੁਲਿਸ ਨੇ ਛੇ ਦਿਨਾਂ ਵਾਸਤੇ ਰਿਮਾਂਡ ਤੇ ਲੈ ਲਿਆ ਜੀ।
ਰਿਮਾਂਡ ਲੈ ਲੈ ਛੇ ਦਿਨਾਂ ਦਾ।
ਹਾਂ ਜੀ,
ਹਾਏ ਓਏ, ਇਹਦੇ ਨਾਲ ਹੁਣ ਭੈੜੀ ਬਹੁਤ, ਹੁਣ ਤੇਰੇ ਮਨ ਤੇ ਕੀ ਬੀਤੂ ਪਤਾ ਤੈਨੂੰ ਮਾੜਾ ਮੋਟਾ?
ਹੁਣ ਤਾਂ ਫਿਰ ਉਹੀ ਗਾਣਾ ਚੱਲੂਗਾ, ਜਿੰਨੀ ਬੀਤੀ ਚੰਗੀ ਬੀਤੀ, ਤੂੰ ਮੈਨੂੰ ਭੁੱਲ ਜਾਵੀਂ।
ਹਾਏ ਹਾਏ ਹਜੇ ਹੂੰ
ਬਾਕੀ ਜਿੱਥੋਂ ਤੱਕ ਮੈਨੂੰ ਲੱਗਦਾ ਗਾ, ਫਿਰ ਜਿੰਨਾ ਮੇਰਾ ਮੋਹ ਪਿਆਰ ਆ ਉਹਦੇ ਨਾਲ, ਪਿਆਰ ਹੀ ਮੇਰਾ ਉਹਦਾ ਵੀ ਮੇਰੇ ਨਾਲ ਬਹੁਤ ਪਿਆਰ ਆ ਜੀ।
ਹੂੰ
ਮੈਨੂੰ ਆਇਆ ਵੀ ਚੂਰੀ ਚਾਰੀ ਲੈ ਕੇ ਆਇਆ ਕਰੂਗੀ ਮੇਰੇ ਵਾਸਤੇ ਜੇਲ੍ਹ 'ਚ।
ਜੇਲ੍ਹ 'ਚ ਜੇਲ੍ਹ 'ਚ ਵੇਖੋ ਨਾ, ਤੂੰ ਮੈਨੂੰ ਐਂ ਦੱਸ ਦੇ ਵੀ ਰਾਂਝਾ ਜਿਹੜਾ ਤੇਰੀ ਖਾਤਰ ਚੂਰੀ ਲੈ ਕੇ ਆਊ ਯਾਰ ਉਹ?
ਨਹੀਂ ਲੈ ਕੇ ਆਊਗੀ ਵੀ ਇੱਕ ਪਿਆਰ ਹੀ ਇੰਨਾ ਜੀ।
ਹੂੰ
ਅਤੇ ਇੱਕ ਮੈਂ ਥੋੜ੍ਹਾ
ਨਹੀਂ ਨਹੀਂ ਨਹੀਂ, ਫਿਰ ਤੂੰ ਉੱਥੇ ਉਹਦੇ ਕੋਲ ਚੂਰੀ ਮੰਗਦਾ ਹੁੰਦਾ ਸੀ, ਚੂਰੀ ਦਾ ਫੈਨ ਆ ਤੂੰ?
ਨਹੀਂ, ਚੂਰੀ ਤਾਂ ਆਪਦੇ ਸ਼ੌਂਕ ਨਾਲ ਲੈ ਕੇ ਆਉਂਦੀ ਸੀ, ਉਹਨੂੰ ਪਸੰਦ ਸੀਗੀ, ਅਤੇ ਮੈਂ ਜ਼ਿਆਦਾ ਪੈਟੀ ਦਾ ਸ਼ੌਕੀਨ ਹੈ ਜੀ।
ਹੂੰ ਹੂੰ ਅੱਛਾ, ਪੈਟੀ ਪੈਟੀ ਲੈ ਕੇ ਆਵੇ, ਆਲੂ ਵਾਲੀ ਪੈਟੀ ਕਹਿੰਦਾ ਥਾਣੇ 'ਚੋਂ ਲੈ ਕੇ ਆਵੇ।
ਹਾਂ, ਆਲੂ ਵਾਲੀ ਪੈਟੀ।
ਵੀਰੇ ਆਲੂ ਵਾਲੀ ਪੈਟੀ ਦਾ ਤਾਂ ਪਤਾ ਨਹੀਂ, ਪਰ ਇਹ ਜਿਹੜਾ ਤੇਰੇ ਹਿਸਾਬ ਨਾਲ ਛੇ ਦਿਨਾਂ ਦਾ ਰਿਮਾਂਡ ਲਈ ਬੈਠੇ, ਪਤਾ ਇਹਨਾਂ ਦਾ ਤਿਉਹਾਰ ਆ, ਉਹਦੇ ਤੇ ਤੂੰ ਬਾਈ ਮੋਟਰਸਾਈਕਲ ਮੰਨਣੇ ਆ, ਕਿੰਨੇ ਮੰਨਣੇ ਆ, ਇਹ ਤੇਰੇ ਤੇ ਰਹਿ ਗਿਆ ਹੁਣ।
ਹੁਣ ਤਾਂ ਬਸ ਮੰਨਾਂਗੇ ਜੀ ਜਿੰਨੇ ਮੈਂ ਮੰਨ ਗਏ ਜੀ, ਇੱਕ ਹਿਸਾਬ ਦਾ ਬਸ ਸਾਰਾ ਦੱਸ।
ਮੰਨ ਗਿਆ?
ਹਾਂ, ਮੰਨ ਗਏ ਜੀ।
ਤੇ ਫਿਰ ਇਹ ਹੁਣ ਤੂੰ ਐਂ ਦੱਸ ਵੀ ਤੈਨੂੰ ਇਹ ਆਸ਼ਕੀ ਮਹਿੰਗੀ ਪੈ ਗਈ, ਕੀ ਹੁਣ ਤੈਨੂੰ ਲੱਗਦਾ ਵੀ ਇਹ ਕੰਮ ਕਰਨਾ ਚਾਹੀਦਾ ਸੀ?
ਮੈਨੂੰ ਆਸ਼ ਜੇ ਇਕੱਲੀ ਆਸ਼ਕੀ ਕਰਦਾ ਉਹ ਤਾਂ ਨਹੀਂ ਮਹਿੰਗੀ ਪਈ ਜੀ ਮੈਨੂੰ, ਮੈਂ ਨਾਲ ਚੋਰੀ ਵੀ ਕਰਦਾ, ਉਹ ਚੋਰੀ ਮਹਿੰਗੀ ਪੈ ਗਈ ਮੈਨੂੰ।
ਹੂੰ ਹੁਣ ਫਿਰ
ਹੁਣ ਫਿਰ ਕੀ, ਮੈਂ ਚੋਰਾਂ ਤੋਂ ਅਤੇ ਆਸ਼ਕਾਂ ਤੋਂ ਮੈਂ ਮਾਫੀ ਮੰਗਦਾ ਕਿ ਮੈਨੂੰ ਚੋਰ ਚੋਰੀ 'ਤੇ ਅਤੇ ਇਸ਼ਕ 'ਤੇ ਦਾਗ ਲੱਗ ਗਿਆ ਮੇਰੇ।
ਤੈਥੋਂ ਇਸ਼ਕੇ ਤੇ ਦਾਗ ਲੱਗ ਗਿਆ। ਦਾਗ ਤਾਂ ਢੋ ਦੇਣਗੇ ਸਾਡੇ ਵਾਲੇ ਜਦੋਂ ਫੜ ਲੈਂਦੇ ਆ ਨਾ ਪੰਜਾਬ ਪੁਲਿਸ ਵਾਲੇ। ਦਾਗ ਦੂਗ ਦੀ ਟੈਨਸ਼ਨ ਨਾ ਕਰ, ਦਾਗ ਤਾਂ ਵੀਰੇ ਤੇਰੇ ਪਿੰਡੇ ਤੇ ਵੀ ਨਹੀਂ ਛੱਡਣੇ ਉਹਨਾਂ ਨੇ।
ਦਾਗ ਤਾਂ ਮੈਨੂੰ ਮੈਨੂੰ ਡਰ ਲੱਗਦਾ ਜਿਹੜਾ ਮੇਰੇ ਪੜਾ ਚਾੜਨਗੇ ਉਹ ਵੀ ਕੀ ਬੀਤੂਗੀ ਮੇਰੇ।
ਨਹੀਂ ਫਿਰ ਇਹ ਫਿਰ ਤੂੰ ਪਹਿਲਾਂ ਸੋਚਣਾ ਸੀਗਾ ਕਿ ਕੀ ਉਹ ਹੁਣ ਉਹਨਾਂ ਨੂੰ ਕੀ ਕਹਿਣਾ ਜਿਹੜੇ ਚੋਰੀਆਂ ਕਰਦੇ ਆ, ਉਹਨਾਂ ਨੂੰ ਵੀ ਕੁਛ ਕਹਿਣਾ, ਹੁਣ ਤੇਰੇ ਤੇ ਤਾਂ ਗੱਲ ਬਣ ਗਈ ਇਹ।
ਮੈਂ ਤਾਂ ਭਰਾਵਾ ਹੀ ਕਹਿੰਦਾ ਵੀ ਨਾ ਹੀ ਕਰੋ ਚੋਰੀ, ਮੈਂ ਤਾਂ ਆਸ਼ਕੀ ਕਰੀ ਜਾਓ, ਆਸ਼ਕੀ ਕਰੀ ਜਾਓ ਜੀ।
ਹੂੰ ਆਸ਼ਕੀ ਹੂੰ ਆ ਹੱਸਦਾ ਹੱਸਦਾ ਹਜੇ ਕਿਤੇ ਨਾ ਕਿਤੇ ਮੁਹੱਬਤ ਜਿੰਦਾਬਾਦ ਹੈਗੀ ਆ ਬੰਦੇ ਦੇ ਦਿਲ ਤੇ। ਮੈਂ ਕਹਿੰਦਾ ਉਹ ਮੁਹੱਬਤ ਵੀ ਨਾ ਕਰੋ ਜਿਹੜੀ ਕਹਿੰਦੇ ਵੀ ਫਾਹੇ ਟੰਗਣ ਵਾਲੀ ਵੀ ਮੁਹੱਬਤ ਕਰਨੀ ਆ, ਕੋਈ ਆਪਦਾ ਕੰਮ ਹੋਵੇ ਤੁਹਾਡਾ, ਕੋਈ ਪਰਿਵਾਰ 'ਚ ਦੱਸ ਦੇ ਵੀ ਆਹ ਗੱਲਬਾਤ ਆ, ਉਹ ਤਾਂ ਮੰਨੀ ਜਾਓ, ਪਰ ਆਹ ਮੁਹੱਬਤ ਚੋਰੀ ਵਾਲੀ ਮੁਹੱਬਤ ਨਾ ਕਰੋ,
ਚੋਰੀ ਵਾਲੀ ਬੱਸ ਸੀ, ਮੈਂ ਹੁਣ ਤੁਹਾਨੂੰ ਦੱਸੀ ਜਾਂਦਾ ਜੀ, ਮਹਿੰਗੀ ਪੈ ਗਈ ਮੈਨੂੰ ਜੀ ਬਹੁਤ ਬਹੁਤ।
ਬਹੁਤ ਮਹਿੰਗੀ ਪੈਗੀ।
ਹਾਂ, ਬਹੁਤ ਮਹਿੰਗੀ ਪੈ ਗਈ।
ਹੁਣ ਅੱਗੇ ਤੋਂ ਫਿਰ ਕਿਵੇਂ, ਜੇ ਹੁਣ ਇੱਥੋਂ ਜਦੋਂ ਛੁੱਟ ਜਾਏਗਾ ਉਦੋਂ ਮੁੜ ਕੇ ਫਿਰ ਕੀ ਲੋਕਾਂ ਨੂੰ ਨਸੀਹਤ ਦਿਆ ਕਰੇਗਾ, ਕਦੇ ਮਿਲਿਆ ਕਰਨਗੇ ਤਾਂ?
ਮਿਲਿਆ ਕਰਨਗੇ। ਮੈਂ ਤਾਂ ਜੀ ਪਹਿਲੀ ਗੱਲ ਤਾਂ ਕਿਸੇ ਨੂੰ ਮੂੰਹ ਦਿਖਾਉਣ ਜੋਗਾ ਹੀ ਨਹੀਂ ਰਿਹਾ ਜੀ।
ਹੁਣ ਫਿਰ ਸਹੇਲੀ ਆਊਗੀ ਲੱਗਦਾ ਤੈਨੂੰ ਤੇਰੇ ਕੋਲੇ?
ਆ ਆਊਗੀ, ਸੱਚੀ ਮੁਹੱਬਤ ਹੈ ਜੀ।
ਸੱਚੀ ਮੁਹੱਬਤ ਆ ਹਜੇ ਤਾਂ ਯਾਰ ਕਿਤੇ ਨਾ ਕਿਤੇ ਜਨੂਨ ਹੀ ਇੰਨਾ ਬੰਦੇ ਨੂੰ। ਕਹਿੰਦਾ ਕਿ ਜੇ ਮੈਂ ਕੱਲੀ ਆਸ਼ਕੀ ਕਰਦਾ ਤਾਂ ਠੀਕ ਸੀ, ਮੈਂ ਚੋਰੀ ਕਰਨ ਲੱਗ ਗਿਆ, ਉਹ ਚੋਰੀ ਮਹਿੰਗੀ ਪੈ ਗਈ। ਮੈਂ ਚੋਰਾਂ ਤੋਂ ਤੇ ਆਸ਼ਕਾਂ ਤੋਂ ਮਾਫੀ ਮੰਗਦਾ ਕਿ ਮੈਂ ਚੋਰੀ ਤੇ ਇਸ਼ਕੇ ਨੂੰ ਦਾਗ ਲਾਤਾ। ਦਾਗ ਤਾਂ ਮਿਟਾ ਦੇਣਗੇ ਪੁਲਿਸ ਵਾਲੇ, ਇਹ ਤਾਂ ਉਹਨਾਂ ਦੀ ਪੱਕੀ ਗੱਲ ਆ। ਠੀਕ ਆ, ਹੁਣ ਸਾਰੇ ਦੇ ਸਾਰੇ ਜਿਹੜੇ ਮੋਟਰਸਾਈਕਲ ਸੀਗੇ, ਜਦੋਂ ਤੂੰ ਘਰੇ ਲਿਆਉਂਦਾ ਸੀ ਚੋਰੀ ਕਰਕੇ, ਤੇਰੇ ਪਰਿਵਾਰ ਨੇ, ਤੇਰੇ ਘਰਦਿਆਂ ਨੇ ਕੁਛ ਨਹੀਂ ਕਿਹਾ ਤੈਨੂੰ ਯਾਰ?
ਨਹੀਂ, ਘਰਦਿਆਂ ਨੇ ਤਾਂ ਕੁਛ ਨਹੀਂ ਕਿਹਾ ਜੀ ਮੈਨੂੰ, ਘਰਦਿਆਂ ਨੂੰ ਪਤਾ ਹੀ ਨਹੀਂ ਸੀਗਾ ਜੀ।
ਹੂੰ
ਸਾਡਾ ਨਾ ਘਰ ਹੀ ਇਹੋ ਜਿਹਾ ਸੀਗਾ ਜੀ, ਸਾਡੇ ਦੋ ਘਰ ਸੀਗੇ, ਇੱਕ ਇੱਧਰਲੀ ਸਾਈਡ ਇੱਕ ਪਰਲੀ ਸਾਈਡ, ਮਤਲਬ ਵੈਸੇ ਹੀ ਖਾਲੀ ਪਿਆ ਸੀ।
ਹੂੰ ਹੂੰ ਇੱਕ ਖਾਲੀ ਪਿਆ ਸੀ।
ਹਾਂ, ਖਾਲੀ ਪਿਆ ਸੀਗਾ ਜੀ।
ਹੂੰ
ਜਿਹੜਾ ਮੋਟਰਸਾਈਕਲ ਚੋਰੀ ਕਰਕੇ ਲੈ ਕੇ ਆਉਂਦਾ ਸੀ ਮੈਂ ਅੰਦਰ ਲਾਉਂਦਾ ਸੀ। ਐਂ ਨਹੀਂ ਜਿਹੜਾ ਵੀ ਚੋਰੀ ਕਰ ਲਿਆਂਦਾ ਉਹ ਮੈਂ ਵਾਪਸ ਲੈ ਕੇ, ਉਹ ਤਾਂ ਮੈਂ ਘਰੇ ਲਾ ਦਿੰਦਾ ਸੀਗਾ ਜੀ, ਨਵਾਂ ਚੱਕਦਾ ਸੀਗਾ ਮੈਂ।
ਨਵਾਂ ਚੱਕਦਾ ਸੀ। ਕਿੱਡਾ ਕਿੱਡੇ ਬੁਲੰਦ ਹੌਸਲੇ ਸੀ ਤੁਸੀਂ ਇਸ ਬੰਦੇ ਦੇ, ਵੇਖੋ ਯਾਰ ਕਿੱਡੇ ਬੁਲੰਦ ਹੌਸਲੇ ਸੀ। ਨਹੀਂ ਠੀਕ ਆ, ਤੂੰ ਅੰਦਰ ਤਾਂ ਲਾ ਦਿੰਦਾ ਸੀ, ਠੀਕ ਆ, ਨਵਾਂ ਚੋਰੀ ਦਾ ਮੋਟਰਸਾਈਕਲ। ਤੂੰ ਜਦੋਂ ਕਦੇ ਪਿੰਡ 'ਚ ਮੋਟਰਸਾਈਕਲ ਲੈ ਕੇ ਜਾਂਦਾ ਸੀ, ਉਦੋਂ ਵੀ ਤੇਰੇ ਘਰਦਿਆਂ ਨੂੰ ਪਤਾ ਨਹੀਂ ਲੱਗਿਆ ਜਾਂ ਪਿੰਡ ਵਾਲਿਆਂ ਨੂੰ?
ਮੈਂ ਉਹ ਮੋਟਰਸਾਈਕਲ ਕੱਢਦਾ ਹੀ ਨਹੀਂ ਸੀਗਾ ਜੀ। ਮੈਂ ਜਦੋਂ ਪਿੰਡ ਪੁੰਡ ਜਾਂਦਾ ਸੀਗਾ ਸਾਈਕਲ 'ਤੇ ਜਾਂਦਾ ਸੀਗਾ ਜੀ। ਉਹ ਮੋਟਰਸਾਈਕਲ ਮੋਟਰਸਾਈਕਲ ਤਾਂ ਉਦੋਂ ਹੀ ਚੋਰੀ ਕਰਦਾ ਸੀ ਅਤੇ ਉਦੋਂ ਹੀ ਮੈਂ ਬਾਹਰ ਕੱਢਦਾ ਸੀ ਘਰ, ਜਦੋਂ ਮੈਂ ਉਹਨੂੰ ਮਿਲਣ ਜਾਣਾ ਹੁੰਦਾ ਸੀਗਾ ਜੀ।
ਉਦੋਂ ਬਸ ਨਵਾਂ ਚੱਕਦਾ ਸੀ, ਪਲਾਨ ਬਣਾ ਕੇ ਜਾਂਦਾ ਸੀ।
ਹਾਂ ਹਾਂ, ਉਦੋਂ ਪਲਾਨ ਬਣਾ ਕੇ ਜਾਂਦਾ।
ਅੱਛਾ, ਫਿਰ ਤੂੰ ਕਹਿੰਦਾ ਸੀ ਉਹਦੇ ਸ਼ੂਟਾਂ ਨਾਲ ਦਾ ਕਿਤੇ ਕਾਲਾ, ਕਦੇ ਸੁਰਮੇ ਰੰਗਾ, ਕਦੇ ਚਿੱਟਾ, ਕਦੇ ਕਿਹੜਾ, ਫਿਰ ਉਹਨੂੰ ਪੁੱਛਦਾ ਸੀ ਪਹਿਲਾਂ ਵੀ ਸ਼ੂਟ ਕਿਹੜਾ ਪਾਇਆ?
ਹਾਂ, ਪੁੱਛਦਾ ਸੀਗਾ, ਸ਼ੌਂਕ ਨਾਲ ਪੁੱਛਦਾ ਸੀਗਾ ਜੀ ਪੂਰੇ।
ਹਾਂ, ਅੱਛਾ, ਸੂਟ ਸ਼ੂਟ ਵੀ ਕਦੇ ਲੈ ਕੇ ਦਿੱਤਾ ਸਹੇਲੀ ਨੂੰ ਫਿਰ?
ਸੂਟ ਲੈ ਕੇ ਦਿੱਤੇ, ਵਾਧੂ ਲੈ ਕੇ ਦਿੱਤੇ ਆ ਜੀ, ਵਾਧੂ ਲੈ ਕੇ ਦਿੱਤੇ, ਮਹਿੰਗੇ ਮਹਿੰਗੇ ਲੈ ਕੇ ਦਿੱਤੇ ਆ।
ਵਾਧੂ ਲੈ ਕੇ ਦਿੱਤੇ ਆ, ਮਹਿੰਗੇ ਮਹਿੰਗੇ ਸ਼ੂਟ ਕਹਿੰਦਾ ਲੈ ਕੇ ਦਿੱਤੇ ਆ ਮੈਂ ਉਹਨੂੰ, ਕਹਿੰਦਾ ਸ਼ੂਟ। ਅੱਛਾ, ਨਹੀਂ ਜਦੋਂ ਤੈਨੂੰ ਕੰਮ ਤਾਂ ਤੂੰ ਕਰਦਾ ਨਹੀਂ ਸੀ, ਪਰ ਸ਼ੂਟ ਕਿੱਥੋਂ ਲਿਆਉਂਦਾ ਸੀ, ਉਹ ਪੈਸੇ ਕਿਵੇਂ ਕਰਦਾ ਸੀ?
ਚੋਰੀ ਕਰਕੇ।
ਅੱਛਾ, ਸ਼ੂਟ ਵੀ ਚੋਰੀ ਕਰ ਲੈਂਦਾ ਸੀ?
ਹੋਰ
ਸ਼ੂਟ ਵੀ ਚੋਰੀ ਕਿਤੇ ਨਾ ਕਿਤੇ ਦਾਲ। ਅੱਛਾ, ਉਹ ਕਿਵੇਂ ਕਰਦਾ ਸੀ ਸ਼ੂਟ ਚੋਰੀ ਕਿਵੇਂ ਕਰ ਲੈਂਦਾ ਸੀ ਨਾਲ?
ਉਹ ਚੋਰੀ ਬਾਹਰ ਜਿਹੜੇ ਟੰਗੇ ਹੁੰਦੇ ਆ,
ਅੱਛਾ, ਉਹ ਉਹ ਅੰਦਰ ਜਿੱਥੇ ਦੇਖ ਲੈਂਦਾ ਸੀ ਵੀ ਜ਼ਿਆਦਾ ਗਾਹਕ ਆ ਦੁਕਾਨ ਤੇ, ਉਹ ਅੰਦਰ ਉਲਝੇ ਪਿਆ, ਬਾਹਰੋਂ ਲਾ ਲੈਂਦਾ ਸੀ।
ਉਹ ਅੰਦਰੋਂ ਹਾਂ ਟਪਾ ਕੇ ਲੈ ਜਾਂਦਾ ਸੀ ਮਿੰਟ 'ਚ।
ਕਮਾਲ ਦੀ ਗੱਲ ਆ, ਵੇਖੋ ਯਾਰ ਬੰਦਾ ਇੱਕ ਵਾਰੀ। ਅੱਛਾ, ਉਹ ਦੁਕਾਨਾਂ ਵਾਲਿਆਂ ਨੂੰ ਕਦੇ ਪਤਾ ਨਹੀਂ ਲੱਗਿਆ, ਕਦੇ ਤੇਰੇ ਮਗਰ ਨਹੀਂ ਭੱਜਿਆ?
ਮੁੜ ਕੇ ਤਾਂ ਦੁਕਾਨਾਂ ਦੁਕੂਨਾਂ ਦਾ ਮੁੜ ਕੇ ਮੈਨੂੰ ਐਲ ਸੀ ਐਲ ਸੀ ਡੀਆਂ ਦੇ ਵਿੱਚ ਹੀ ਵੇਖਦੇ ਸੀਗੇ ਵੀ ਆਹ ਬੰਦਾ ਸੀਗਾ ਲੰਘ ਗਿਆ।
ਲੰਘ ਗਿਆ। ਅੱਛਾ, ਉਹ ਤੇਰੀਆਂ ਉਹ ਉਹ ਵੀ ਚੱਲੀਆਂ ਹੈ।
ਹਾਂ
ਅੱਛਾ, ਉਹ ਜਿਹੜੀਆਂ ਸੀਸੀਟੀਵੀ ਉਹ ਤੇਰੀਆਂ ਵੀਡੀਓ ਬਣੀਆਂ।
ਹਾਂ, ਸੀ ਸੀ ਟੀ ਵੀ ਦੁਕਾਨਦਾਰ ਤੇ ਪੁਲਿਸ ਮੁਲਾਜ਼ਮ ਮੈਨੂੰ ਉਹਨਾਂ 'ਚ ਹੀ ਵੇਖਦੇ ਵੂਖਦੇ ਸੀਗੇ ਵੀ ਆਹ।
ਹਾਂ, ਫਿਰ ਫਿਰ ਕਿਵੇਂ ਕਿਵੇਂ ਮਹਿਸੂਸ ਕਰਦਾ ਸੀ ਜਦੋਂ ਤੇਰੀਆਂ ਉਹ ਦੇਂਦੇ ਸੀ ਵੀ ਲੈ ਮੈਂ ਫੜਿਆ ਨਹੀਂ ਗਿਆ, ਕੀ ਫੀਲ ਕਰਦਾ ਸੀ?
ਫੀਲ ਮੈਨੂੰ ਬੜਾ ਮਾਣ ਮਹਿਸੂਸ ਹੁੰਦਾ ਸੀਗਾ ਜੀ, ਨਹੀਂ ਫੜੇ ਗਏ।
ਵੀ ਨਹੀਂ ਫੜੇ ਗਏ। ਦੇਖੋ, ਇਹ ਪਤੰਦਰ ਕੱਲਾ ਉੱਥੇ ਮੋਟਰਸਾਈਕਲ ਦੀ ਚੋਰੀ ਕਰਦਾ ਸੀ, ਲੀੜੇ ਕੱਪੜੇ ਵੀ ਚੋਰੀ ਕਰਦਾ ਸੀ। ਕਹਿੰਦਾ ਦੁਕਾਨ ਵਾਲਿਆਂ ਨੂੰ ਤਾਂ ਕਹਿੰਦਾ ਮੇਰੀਆਂ ਸੀਸੀਟੀਵੀ ਦੇ ਵਿੱਚ ਫੋਟੋਆਂ ਵੇਂਦੇ ਹੁੰਦੇ ਸੀ। ਤੁਸੀਂ ਦੇਖੋ, ਕਹਿੰਦਾ ਪੁਲਿਸ ਡਿਪਾਰਟਮੈਂਟ ਤੇ ਦੁਕਾਨ ਕੱਲੀ ਮੇਰੀ ਸੀਸੀਟੀਵੀ ਵੇਖਦੇ ਰਹਿ ਜਾਂਦੇ ਸੀ, ਮੈਂ ਤਿੱਤਰ ਹੋ ਜਾਂਦਾ ਸੀ। ਅੱਛਾ ਯਾਰ ਤੂੰ ਹਾਂ ਹਾਂ
ਇੱਕ ਇੱਕ ਹੋਰ ਗੱਲ ਦੱਸਾਂ, ਮੈਂ ਤਾਂ ਮੈਨੂੰ ਤਾਂ ਬੜਾ ਮਾਣ ਮਹਿਸੂਸ ਹੋਇਆ ਜਦੋਂ ਮੈਂ ਇੰਸਟਾਗ੍ਰਾਮ 'ਤੇ ਰੀਲਾਂ ਵੇਖਿਆ ਹੁੰਦਾ ਸੀ, ਮੇਰੀ ਵੀਡੀਓ ਆਈ ਨਾ ਵੀ ਸੀ ਸੀ ਟੀ ਵੀ ਦੇ ਵਿੱਚ ਇੱਕ ਚੋਰ ਆਇਆ, ਕੱਪੜੇ ਲੈ ਗਿਆ ਚੱਕ ਕੇ।
ਹਾਂ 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 ਹਾਂ
ਮੈਂ ਸ਼ੇਅਰ ਹੀ ਕਰਤੀ ਆਪਦੀ ਵੀਡੀਓ ਗਾਂਹ ਦੀ।
ਨਹੀਂ ਨਹੀਂ, ਫਿਰ ਮੋਟਰਸਾਈਕਲ ਦੀਆਂ ਵੀ ਆਉਂਦੀਆਂ ਹੋਣਗੀਆਂ ਸੀਸੀਟੀਵੀ।
ਮੋਟਰਸਾਈਕਲ ਦੀਆਂ ਘੱਟ ਆਈਆਂ ਜੀ, ਮੋਟਰਸਾਈਕਲ ਮੈਂ ਗਲੀਆਂ 'ਚੋਂ ਕੱਢਦਾ, ਉਹ ਦੁਕਾਨਾਂ 'ਤੇ ਤੁਹਾਨੂੰ ਪਤਾ ਕੈਮਰੇ ਲੱਗੇ ਹੁੰਦੇ ਆ ਜੀ।
ਅੱਛਾ, ਉਹ ਇਹਨੇ ਪਹਿਲਾਂ ਹੀ ਦੱਸਤਾ ਵੀ ਮੈਂ ਕੈਮਰੇ ਪਹਿਲਾਂ ਵੇਖ ਲੈਂਦਾ ਸੀ। ਅੱਛਾ, ਫਿਰ ਪੂਰੀ ਖੁਸ਼ੀ ਹੁੰਦੀ ਸੀ ਵੀ ਨਹੀਂ ਫੜਿਆ ਗਿਆ।
ਹਾਂ, ਪਹਿਲਾਂ ਵੇਖ ਲੈਂਦਾ ਸੀਗਾ। ਨਹੀਂ ਫੜਿਆ ਗਿਆ, ਹਾਂ।
ਅੱਛਾ, ਹੁਣ ਹੁਣ ਤੁਸੀਂ ਦੇਖੋ
ਉਹ ਜਿਵੇਂ ਉਹ ਨੀ ਅਨਿਲ ਕਪੂਰ ਨਹੀਂ ਵੇਖਿਆ ਜੀ ਤੁਸੀਂ ਵੀ ਘੜੀ ਬੰਨ੍ਹ ਕੇ ਗਾਇਬ ਹੋ ਜਾਂਦਾ ਸੀਗਾ।
ਇੰਡੀਆ ਇੰਡੀਆ ਫਿਲਮ ਮਿਸ ਇੰਡੀਆ।
ਹਾਂ, ਇੰਡੀਆ ਫਿਲਮ, ਹਾਂ। ਅਤੇ ਮੈਂ ਫਿਰ ਸਪਲੈਂਡਰ 'ਤੇ ਹੁੰਦਾ ਗਾਇਬ ਹੀ ਹੋ ਜਾਂਦਾ ਸੀਗਾ ਜੀ ਬਸ।
ਆਏ ਹਾਏ, ਬਾਹਲਾ ਪਤੰਦਰ ਸ਼ੌਕੀਨ ਸੀ ਸਪਲੈਂਡਰ ਮੋਟਰਸਾਈਕਲ ਦਾ।
ਹੱਥ ਹੀ ਇੰਨਾ ਚੜ੍ਹਿਆ ਹੋਇਆ ਸੀਗਾ ਜੀ ਮੋਟਰਸਾਈਕਲ ਮੇਰੇ ਸਪਲੈਂਡਰ।
ਤੇ ਹੁਣ ਮੈਨੂੰ ਤਾਂ ਐਂ ਲੱਗਦਾ ਵੀ ਤੂੰ ਇੱਥੋਂ ਛੁੱਟਣ ਤੋਂ ਬਾਅਦ ਮੋਟਰਸਾਈਕਲ ਘਰੇ ਹੀ ਨਾ ਤਿਆਰ ਕਰ ਲੈ।
ਘਰੇ ਨਹੀਂ, ਘਰੇ ਘੁਰੇ ਨਹੀਂ ਗਾ ਜੀ।
ਘਰੇ ਘੁਰੇ ਨਹੀਂ ਕਹਿੰਦਾ। ਦੇਖੋ ਤੁਸੀਂ ਯਾਰ ਬੰਦੇ ਦਾ ਜਜ਼ਬਾ ਵੇਖੋ, ਹੌਸਲਾ ਵੇਖੋ ਪਤੰਦਰ ਦੇ ਨੇ ਆਸ਼ਕੀ ਦੇ ਨਾਲ ਨਾਲ ਬਰਾਬਰ ਬਰਾਬਰ ਚੋਰੀ ਕੀਤੀ, ਦੋਨਾਂ ਪਾਸੇ ਕਾਮਯਾਬ ਰਿਹਾ ਜਿੰਨਾ ਟਾਈਮ ਕਰਦਾ ਰਿਹਾ, ਪਰ ਗਿਆ ਕੰਟੀਨਿਊ। ਅੱਛਾ, ਨਾਗਾ ਇੱਕ ਦਿਨ ਵੀ ਨਹੀਂ ਪਾਇਆ ਸਹੇਲੀ ਨੂੰ ਮਿਲਣ ਚ ਯਾਰ।
ਇੱਕ ਦਿਨ ਵੀ ਨਹੀਂ ਨਾਗਾ ਪਾਈ ਜੀ, ਇੱਕ ਦਿਨ।
ਨਹੀਂ ਉਹਨੇ ਤੈਨੂੰ ਪੁੱਛਿਆ ਨਹੀਂ ਵੀ ਤੂੰ ਕੰਮਕਾਰ ਨਹੀਂ ਕਰਦਾ ਜਾਂ ਕੋਈ ਮਾੜਾ ਮੋਟਾ ਗੱਲਬਾਤ ਨਹੀਂ ਕਰਦਾ?
ਬਾਅਦ ਤੁਹਾਨੂੰ ਦੱਸਿਆ ਏਜੰਸੀ ਸਾਡੀ ਮੋਟਰਸਾਈਕਲਾਂ ਦੀ, ਖੁੱਲ੍ਹਾ ਪੈਸਾ।
ਬਸ ਐਂ ਕਹਿੰਦਾ ਸੀ ਵੀ ਆਪਣੇ ਕੋਲੇ ਖੁੱਲਾ ਪੈਸਾ। ਆਏ ਹਾਏ, ਤੁਸੀਂ ਤੁਸੀਂ ਦੇਖ। ਨਹੀਂ ਅੱਛਾ, ਹੁਣ ਮੇਰੀ ਗੱਲ ਸੁਣ, ਤੇਰੇ ਘਰੇ ਜਾਂ ਤੇਰੇ ਪਿੰਡ ਦੇ ਲੋਕ ਆ, ਉਹਨਾਂ ਨੂੰ ਹੁਣ ਪਤਾ ਲੱਗ ਗਿਆ ਤੇਰੀ ਇਸ ਕਰਤੂਤ ਦਾ, ਘਰਦਿਆਂ ਦੇ ਕੀ ਰਿਐਕਸ਼ਨ ਆ ਹੁਣ? ਆਇਆ ਪਿੱਛੇ ਪੁੱਛੇ?
ਘਰਦਿਆਂ ਦਾ ਘ ਘਰਦਿਆਂ ਦਾ ਪਤਾ ਨਹੀਂ ਗਾ ਜੀ ਮੈਨੂੰ, ਗੁਆਂਢੀ ਗੁਆਂਢੀਆਂ ਦਾ, ਰਿਸ਼ਤੇਦਾਰ ਹੋਰ ਲੈਣਾ ਦੇਣਾ ਉਹਨਾਂ ਦੇ ਬਸ ਐਂ ਹੋਇਆ ਪਿਆ, ਚੰਬਾ ਲੱਗਿਆ ਹੋਇਆ ਜੀ ਵੀ ਆ ਭੀਰੇ ਦੇ ਮੁੰਡੇ ਨੇ ਕੀ ਕਰਤਾ।
ਹੂੰ ਅੱਛਾ, ਪੀਰੇ ਦੇ ਮੁੰਡੇ ਨੇ। ਹਾਂ
ਹਾਂ, ਉਹਨਾਂ ਨੂੰ ਆਇਆ ਵੀ ਉਹ ਵਾਰ-ਵਾਰ ਰੀਲਾਂ ਵੇਖਦੇ ਆ, ਵਾਰ-ਵਾਰ ਵੀਡੀਓ ਖੋਲ੍ਹ ਕੇ ਵੇਖਦੇ ਵੀ ਭੀਰੇ ਦਾ ਮੁੰਡਾ ਹੀ ਆ ਇਹ, ਵੀ ਐਡਾ ਫੇਮ, ਯਕੀਨ ਨਹੀਂ ਹੋ ਰਿਹਾ ਉਹਨਾਂ ਨੂੰ ਵੀ ਐਡਾ ਫੇਮਸ, ਐਡਾ ਫੇਮਸ ਹੋ ਗਿਆ, ਐਡਾ ਕੰਮ ਕਰ ਦੇਣਾ ਉਹਨੇ।
ਹਾਂ, ਵੀ ਇਹ ਯਕੀਨ ਨਹੀਂ ਹੋ ਰਿਹਾ। ਵੇਖੋ ਹਜੇ ਪਤੰਦਰ ਚੋਰੀ ਨੂੰ ਤੇ ਆਸ਼ਕੀ ਨੂੰ ਫੇਮਸ ਹੀ ਦੱਸਦਾ ਵੀ ਮੈਂ ਫੇਮਸ ਹੋ ਰਿਹਾ, ਕਿਤੇ ਫੇਮਸ ਹੋਣ ਦੇ ਵਾਸਤੇ ਤਾਂ ਨਹੀਂ ਇਹ ਕੰਮ ਕਰਨ ਲੱਗ ਗਿਆ?
ਨਹੀਂ, ਫੇਮਸ ਹੋਣ ਵਾਸਤੇ ਨਹੀਂ, ਬਸ ਹੋ ਗਿਆ ਜੀ ਹੁਣ ਤਾਂ ਤੁਹਾਨੂੰ ਪਤਾ ਹੀ ਹੈ ਜੀ ਸਰਾ ਹੋ।
ਹੋ ਗਿਆ। ਪਰ ਜਾਣੀ ਜਾਣੀ ਇਹ ਮੁਹੱਬਤ ਅਸਲ ਦੇ ਵਿੱਚ ਘਰ ਵਸਾਉਣ ਵਾਲਾ ਵਸੀਲਾ ਸੀ, ਘਰ ਵਸ ਜੇ ਹੈ ਘਰ,
ਹਾਂ, ਘਰ ਵਾਜੇ ਵਸਾਉਣਾ, ਘਰ ਵਸਾਉਣ ਦੀ ਸਕੀਮ 'ਚ ਹੀ ਸੀਗਾ ਜੀ ਮੈਂ ਤਾਂ।
ਪਰ ਘਰ ਨਹੀਂ ਵਸਿਆ ਹਨਾ, ਇਹ ਹੋਰ ਜਾਣੀ ਵਸਿਆ ਨਹੀਂ, ਫਸ ਗਿਆ ਵਿਚਾਰਾ।
ਘਰ ਨਹੀਂ ਵਸਿਆ ਜੀ।
ਇਹ ਇਹ ਗੱਲ ਇਹਦੇ ਨਾਲ ਹੋ ਗਈ ਆ। ਹੁਣ ਘਰ ਦੇ ਆਏ ਆ ਥਾਣੇ ਦੇ ਪਿੱਛੇ ਤੇਰੇ ਮਗਰ ਇੱਥੇ ਆਏ ਘਰ ਦੇ?
ਘਰ ਦੇ ਹਾਲੇ ਤਾਂ ਨਹੀਂ ਆਏ ਜੀ,
ਕੀ ਕਹਿੰਦੇ, ਕੋਈ ਗੱਲਬਾਤ ਹੋਈ ਹੈ? ਕੋਈ ਦੱਸਿਆ ਮੁਲਾਜ਼ਮਾਂ ਨੇ ਤੈਨੂੰ ਕੁਝ ਵੀ ਆਉਣਗੇ ਜਾਂ ਨਹੀਂ ਆਉਂਦੇ?
ਕਹਿੰਦੇ ਗਜਰੇਲਾ ਲੈ ਕੇ ਆਉਣਗੇ।
ਗਜਰੇਲਾ ਲੈ ਕੇ। ਦੇਖੋ ਯਾਰ ਤੁਸੀਂ, ਪਰ ਵਿਚਾਰੇ ਨਾਲ ਆਪਾਂ ਥੋੜਾ ਜਿਹਾ ਟਾਈਮ ਲੈ ਕੇ ਬਾਈ ਨਾਲ ਗੱਲਬਾਤ ਕਰਨੀ ਸ਼ੁਰੂ ਕੀਤੀ ਆ। ਹੋਰ ਫਿਰ ਹੁਣ ਕੀ ਭਾਵਨਾਵਾਂ ਰਹਿ ਗਈਆਂ, ਕੀ ਕਹਿਣਾ ਕੀ ਚਾਹਣਾ ਹੁਣ?
ਕਹਿਣਾ ਕੀ ਹੈ ਜੀ ਹੁਣ, ਬਸ ਸਰ ਬੇਇੱਜ਼ਤੀ ਮਹਿਸੂਸ ਕਰ ਰਿਹਾ ਜੀ ਮੈਂ।
ਹੂੰ ਬੇਇੱਜ਼ਤੀ, ਹੁਣ ਬੇਇੱਜ਼ਤੀ ਮਹਿਸੂਸ ਕਰਦਾ? ਗਲਤੀ ਗਲਤੀ ਮੰਨਦਾ ਹੁਣ ਆਪਦੀ?
ਗਲਤੀ ਗਲਤੀ ਮੰਨਦਾ ਜੀ, ਮੰਨਦਾ, ਹਾਂ ਗਲਤ ਕੀਤਾ।
ਗਲਤੀ ਮੰਨਦਾ ਵੀ ਇਹ ਗਲਤ ਕੀਤਾ ਹਨਾ? ਹੁਣ ਤੂੰ ਜਦੋਂ ਆਸ਼ਕੀ ਤੇ ਚੋਰੀ ਦੇ ਕੇਸ ਤੋਂ ਛੁੱਟ ਕੇ ਜਾਏਂਗਾ ਪਿੰਡ, ਤੇ ਤੈਨੂੰ ਸ਼ਰਮ ਨਾ ਆਊਗੀ ਯਾਰ?
ਲੈ, ਮੈਨੂੰ ਕਾਹਦੀ ਸ਼ਰਮ ਹੈ ਜੀ? ਜਿਹੜੇ ਲੀਡਰ ਆ ਉਹ ਨਹੀਂ ਸ਼ਰਮ ਕਰਦੇ, ਪੰਜ ਪੰਜ ਸਾਲ ਬਾਅਦ ਫੇਰ ਆ ਜਾਂਦੇ ਮੁੜ ਕੇ ਗਲੀਆਂ ਦੇ ਵਿੱਚ ਵੋਟਾਂ ਮੰਗਦੇ ਹੈਗੇ, ਵਾਅਦੇ ਕਰਦੇ ਹੈਗੇ, ਉਹ ਨਹੀਂ ਸ਼ਰਮ ਕਰਦੇ, ਮੈਂ ਕਾਹਦੀ ਸ਼ਰਮ ਕਰਾਂ ਜੀ?
ਹੂੰ ਦੇਖੋ ਦੇਖੋ ਬੰਦੇ ਦੇ ਤੁਸੀਂ ਹੌਸਲੇ ਵੇਖੋ, ਕਹਿੰਦਾ ਲੀਡਰ ਵੋਟਾਂ ਮੰਗਦੇ ਆ, ਵਾਅਦੇ ਪੂਰੇ ਕਰਦੇ ਆ, ਠੀਕ ਆ, ਉਹ ਨਹੀਂ, ਉਹ ਭੋਰਾ ਜਿੰਨੀ ਸ਼ਰਮ ਨਹੀਂ ਮੰਨਦੇ ਤੇ ਅਸੀਂ ਕਾਹਦੀ ਸ਼ਰਮ ਮੰਨਣੀ ਆ ਤੁਸੀਂ?
ਆਪ ਆਪਾਂ ਹੀ ਬੇਸ਼ਰਮ ਆ ਜੀ ਜਿਹੜੇ ਵੋਟਾਂ ਪਾਉਂਦੇ ਉਹਨਾਂ ਨੂੰ।
ਚਲੋ ਉਹ ਉਹ ਤਾਂ ਗੱਲ ਤੇਰੀ ਠੀਕ ਆ ਵੀਰਿਆ, ਤੂੰ ਮੈਨੂੰ ਲੱਗਦਾ ਹੁਣ ਉਧਰ ਸਿਆਸੀ ਵਾਲੇ ਪਾਸੇ ਨੂੰ ਹੋਣ ਲੱਗ ਗਿਆ ਤੂੰ ਯਾਰ। ਗੱਲ ਤਾਂ ਐਡੀ ਵੇਖ ਸਿਆਣੀ ਕੀਤੀ, ਪਰ ਆ ਇਹਨੇ ਪਤੰਦਰ ਨੇ ਕੰਮ ਆ ਘੱਟ ਗਾ ਪਤਾ ਨਹੀਂ ਕਿਵੇਂ ਕਰ ਲਿਆ ਆਸ਼ਕੀ ਤੇ ਚੋਰੀ ਵਾਲਾ। ਗੱਲ ਵੇਖੋ ਕਿੱਡੀ ਪੁਆਇੰਟ ਦੀ ਕੀਤੀ ਆ। ਨਹੀਂ ਹੁਣ ਤੂੰ ਮੈਨੂੰ ਇਹ ਦੱਸ ਵੀ ਵੇਖ ਹੁਣ ਤੂੰ ਐਡਾ ਵੱਡਾ ਗਲਤ ਕੰਮ ਕਰ ਲਿਆ, ਪਛਤਾਵਾ ਤਾਂ ਹੋਊਗਾ ਕਿਤੇ ਨਾ ਕਿਤੇ ਤੈਨੂੰ।
ਮੈਨੂੰ ਚੋਰੀ ਦਾ ਤੇ ਹੋਰ ਕਿਸੇ ਚੀਜ਼ ਦਾ ਪਛਤਾਵਾ ਨਹੀਂ, ਪਛਤਾਵਾ ਮੈਨੂੰ ਇੱਕੋ ਚੀਜ਼ ਦਾ ਗਾ ਬਸ, ਮੈਂ ਆਪਦੀ ਸ਼ੀਨੂ ਨੂੰ ਐਕਟਿਵਾ ਲੈ ਕੇ ਦੇਣੀ ਸੀ, ਉਹ ਵਿੱਚੇ ਹੀ ਰਹਿ ਗਈ ਮੇਰੀ।
ਕਿਹੜੀ ਚੀਜ਼ ਦਾ? ਕਿਹੜੀ ਸ਼ੀਲੂ ਨੂੰ? ਸਹੇਲੀ ਨੂੰ?
ਹਾਂ, ਮੇਰੀ ਸਹੇਲੀ ਨੂੰ।
ਵੇਖੋ ਬੰਦੇ ਦਾ ਹੌਸਲਾ, ਕਹਿੰਦਾ ਮੈਨੂੰ ਚੋਰੀ ਤੇ ਆਸ਼ਕੀ ਦਾ ਕੋਈ ਪਛਤਾਵਾ ਨਹੀਂ, ਕਹਿੰਦਾ ਮੈਂ ਆਪਦੀ ਸਹੇਲੀ ਨਾਲ ਸ਼ੀਲੂ ਨਾਲ ਇਹ ਵਾਅਦਾ ਕੀਤਾ ਸੀ ਵੀ ਤੈਨੂੰ ਐਕਟਿਵਾ ਲੈ ਕੇ ਦਊਂਗਾ, ਪਰ ਉਦੋਂ ਪਹਿਲਾਂ ਹੀ ਵਿਚਾਰਾ ਫੜਿਆ ਗਿਆ, ਸ਼ੀਲੂ ਦੀ ਐਕਟਿਵਾ ਰਹਿ ਗਈ। ਇਹ ਪਛਤਾਵਾ ਹੁਣ ਤੈਨੂੰ?
ਹਾਂ, ਇਹ ਪਛਤਾਵਾ।
ਇਹ ਫਿਰ ਹੁਣ ਤੂੰ ਹੁਣ ਕਿਹਨੂੰ ਕਹੇ ਵੀ ਉਹਨੂੰ ਸ਼ੀਲੂ ਨੂੰ ਐਕਟਿਵਾ ਲੈ ਕੇ ਦੇਣ?
ਇੱਕ ਹੋਰ ਗੱਲ ਜੀ, ਜੇ ਮੈਂ ਉਹਨੂੰ ਐਕਟਿਵਾ ਲੈ ਕੇ ਦੇ ਦਿੰਦਾ ਨਾ, ਉਹਨੇ ਜ਼ਰੂਰ ਆਉਣਾ ਸੀਗਾ ਇੱਥੇ।
ਹਾਂ, ਹੁਣ ਨਹੀਂ ਆ ਸਕਦੀ।
ਹੁਣ ਨਹੀਂ ਆ ਸਕਦੀ, ਐਕਟਿਵਾ ਹੀ ਨਹੀਂ ਦਿੱਤੀ ਜਦੋਂ ਕਿੱਥੋਂ ਆਊਗੀ।
ਹਾਏ ਹੋਏ, ਬੰਦੇ ਨੂੰ ਹਜੇ ਵੀ ਵੇਖੋ ਤੁਸੀਂ ਕੰਫੀਡੈਂਸ ਵੇਖੋ ਯਾਰ ਕਿੱਡਾ ਬੰਦੇ ਨੂੰ ਹਜੇ ਜਜ਼ਬਾ, ਕਿੱਡਾ ਇਹਨੂੰ ਹੌਸਲਾ ਵੀ ਉਹ ਆਊਗੀ, ਉਡੀਕ ਆ ਤੈਨੂੰ ਹੈ।
ਹਾਂ, ਉਡੀਕ ਆ ਮੈਨੂੰ।
ਹਾਏ ਓਏ, ਦੇਖੋ ਬੰਦੇ ਨੂੰ ਯਾਰ ਕਮਾਲ ਦੀ ਗੱਲਬਾਤ ਆ, ਉਡੀਕ ਆ। ਕਹਿੰਦੇ ਆਸ਼ਕੀ ਤੇ ਚੋਰੀ ਵਾਲੀ ਗੱਲ 'ਚ ਤੂੰ ਫਸਿਆ ਕਿਵੇਂ?
ਫਸਿਆ ਕਿਵੇਂ ਕਿ ਮੇਰੀ ਸ਼ੀਨੂ ਨੇ ਮੈਨੂੰ ਸਵਾਲ ਕੀਤਾ ਜੀ ਵੀ ਗੱਡੀ 'ਤੇ ਘੁੰਮਣਾ ਜੀ, ਵੀ ਗੱਡੀ ਲੈ ਕੇ ਆਓ, ਵੀ ਤੇਰੇ ਪਾਪਾ ਦੀ ਤਾਂ ਏਜੰਸੀ ਹੈਗੀ, ਤੇਰੇ ਕੋਲ ਤਾਂ ਗੱਡੀ ਗੁੱਡੀ ਵੀ ਹੋਊਗੀ ਕੋਈ ਫਿਰ।
ਹੂੰ ਹੂੰ
ਅਤੇ ਫਿਰ ਮੈਂ ਗੱਡੀ ਚੋਰੀ ਕਰਨ ਦੀ ਸਕੀਮ 'ਚ ਸੀਗਾ ਜੀ। ਉਹ ਗੱਡੀ ਅਗਾਂਹ ਕਿਸੇ ਅਫਸਰ ਦੀ ਸੀਗੀ ਉਹ।
ਪੁਲਿਸ ਅਫਸਰ ਦੀ ਸੀ ਜਿਹੜੀ ਤੂੰ ਚੋਰੀ ਕਰ ਲਈ।
ਹਾਂ ਪੁਲ ਹਾਂ, ਚੋਰੀ ਕਰਦਾ ਸੀ। ਇੱਕ ਉਹ ਆਟੋ ਗੱਡੀ ਸੀ, ਬਿਨਾਂ ਚਾਬੀ ਤੋਂ ਸੀ। ਮੈਂ ਤਾਂ ਆਪਦੀ ਚਾਬੀ ਲਾ ਕੇ ਗੱਡੀ ਖੋਲ੍ਹ ਲਈ, ਪਰ ਜਦੋਂ ਫਿਰ ਸਟਾਰਟ ਕਰਨ ਲੱਗੇ ਤਾਂ ਟੂੰ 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 ਕਰਨ ਲੱਗ ਗਈ, ਬਸ ਹੀ ਫਸ ਗਿਆ।
ਹੂੰ ਤੇ ਫਸ ਗਿਆ। ਵੇਖੋ ਯਾਰ, ਨਹੀਂ ਤੈਨੂੰ ਉਹ ਗੱਡੀ ਉਹਨੇ ਤੇਰੀ ਸਹੇਲੀ ਨੇ ਕਿਹਾ ਕਿ ਹੋਰ ਕਿਸੇ ਨੇ ਕਿਹਾ ਸੀ?
ਗਾਂਹ ਦੀਆਂ ਸਹੇਲੀਆਂ ਨੇ ਕਿਹਾ ਸੀ ਵੀ ਤੇਰੇ ਵਾਲੇ ਨੂੰ ਕਹਿ ਵੀ ਗੱਡੀ ਲੈ ਕੇ ਆਊਗਾ।
ਦੇਖੋ ਦੇਖੋ ਇਹ ਵਿਚਾਰਾ ਤੇ ਇਹਦੀ ਸਹੇਲੀ ਤਾਂ ਸ਼ਾਇਦ ਮੋਟਰਸਾਈਕਲਾਂ ਤੱਕ ਹੀ ਸੀਮਤ ਸੀ, ਕਹਿੰਦੇ ਹੁੰਦੇ ਨਾਲ ਦੇ ਉਂਗਲਾਂ ਦੇ ਕੇ ਵਸਾ ਦਿੰਦੇ ਹੁੰਦੇ ਆ। ਇਹਦੇ ਜਿਹੜੀ ਸਹੇਲੀ ਸੀ ਸ਼ੀਲੂ, ਉਹਦੀਆਂ ਫਰੈਂਡਾਂ ਨੇ ਇਹਨੂੰ ਕਿਹਾ ਵੀ ਆਪਦੇ ਵਾਲੇ ਨੂੰ ਕਹਿ ਗੱਡੀ ਲੈ ਕੇ ਆ। ਗੱਡੀ ਇਹਨੇ ਮਾਂ ਦੇ ਪੁੱਤ ਨੇ ਮਾੜੀ ਕਿਸਮਤ ਕਿਸੇ ਪੁਲਿਸ ਡਿਪਾਰਟਮੈਂਟ ਦੇ ਵਾਲੇ ਅਫਸਰ ਦੀ ਕਰ ਲਈ, ਉਹਨੇ ਚੂੰ ਚੂੰ ਚੈਂ ਚੈਂ ਕਰਤੀ ਭਾਈ, ਤੇ ਇਹ ਵਿਚਾਰਾ ਫਸ ਗਿਆ।
ਮੰਗਵੀਂ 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 ਕੋਈ ਦਿੰਦਾ ਨਹੀਂ ਸੀਗਾ ਜੀ, ਅਗਲਾ ਬੰਦਾ ਤਾਂ ਊਂ ਹੀ ਤੁਰਿਆ ਫਿਰਦਾ ਹੈਗਾ, ਵਿਹਲਾ ਹੈਗਾ।
ਹੂੰ ਤੇ ਉਹਨੇ ਫਸਾਤਾ, ਉਹਨੇ ਫਸਾਤਾ।
ਉਹਨੇ ਫਸਾਤਾ।
ਵੇਖੋ ਇਸ ਆਸ਼ਕ ਦੇ ਨਾਲ ਇਹ ਗੱਲ ਭੈੜੀ ਹੋਈ ਆ। ਹੁਣ ਕੀ ਹੋਰ ਕੀ ਕਹਿਣਾ ਚਾਹਣਾ ਫਿਰ ਜਾਂਦਾ ਜਾਂਦਾ? ਹੁਣ ਗਲਤ ਹੋ ਗਿਆ ਨਾ ਕੰਮ, ਬਹੁਤ ਗਲਤ ਹੋ ਗਿਆ,
ਗਲਤ ਹੋ ਗਿਆ ਜੀ ਕੰਮ ਬਹੁਤ ਸਰਾ।
ਸਿਰਾ ਹੋ ਗਿਆ, ਕਹਿੰਦਾ ਗਲਤ ਹੋ ਗਿਆ ਵਿਚਾਰਾ। ਮੰਨਦਾ ਤੂੰ ਇਹ ਗੱਲ ਨੂੰ ਹੁਣ?
ਮੰਨਦਾ ਮੰਨਦਾ ਜੀ।
ਹੈ ਮੰਨਦਾ, ਮੰਨਦਾ ਇਹ ਗੱਲ ਨੂੰ। ਹੁਣ ਬਸ ਹੁਣ ਕੁਛ ਕਹਿਣਾ ਚਾਹਣਾ ਜਾਂਦਾ ਜਾਂਦਾ? ਗਲਤੀ ਐਡੀ ਵੱਡੀ ਕਰ ਲਈ ਹੈ ਤਾਂ ਗਲਤੀ ਹੈ ਨਾ।
ਗਲਤੀ ਤਾਂ ਮੈਂ ਮੈਂ ਮੰਨਦਾ ਗਲਤੀ ਕਰ ਲਈ, ਪਰ ਬਈ ਪੱਤਰਕਾਰਾ ਤੇਰੀ ਬਹੁਤ ਲਿਹਾਜ਼ ਆ, ਮੈਨੂੰ ਛੁਡਾ ਦੇ ਸਿਫਾਰਸ਼ੀ ਤੋਂ।
ਹੂੰ ਹੂੰ ਨਹੀਂ ਛਡਾ ਦੇ। ਵੇਖ ਵੀਰੇ, ਅਸੀਂ ਤਾਂ ਸੱਚ ਵਿਖਾਉਣਾ ਆਪਣੇ ਚੈਨਲ ਤੇ Maluka T V ਤੇ, ਹਨਾ। ਤੂੰ ਗਲਤੀ ਕੀਤੀ ਆ, ਠੀਕ ਆ। ਵੇਖ ਇਹਦੀ ਤਾਂ ਤੈਨੂੰ ਸਜ਼ਾ ਜਿਹੜੀ ਉਹ ਮਿਲਣੀ ਮਿਲਣੀ, ਇਹ ਤਾਂ ਭਰਪਾਈ ਆ ਤੈਨੂੰ ਕਰਨੀ ਪੈਣੀ ਆ, ਠੀਕ ਆ। ਅੱਗੇ ਵਾਸਤੇ ਮੇਰਾ ਵੀਰ ਸੁਧਰਨ ਦੀ ਗੱਲ ਕਰ,
ਹਾਂ, ਸੁਧਰਾਂਗੇ ਜੀ ਹੁਣ ਜਦੋਂ ਬਾਹਰ ਆਵਾਂਗੇ ਜੀ।
ਉਦੋਂ ਸੁਧਰਾਂਗੇ ਨਾ।
ਹਾਂ।
ਠੀਕ ਹੈ, ਚਲੋ ਇਸ ਵੀਰ ਨੇ ਇਹ ਗੱਲਬਾਤ ਕੀਤੀ ਹੈ, ਤੁਹਾਨੂੰ ਜਿਹੜੀ ਦਿਖਾਈ ਆ ਆਪਾਂ ਗੱਲਬਾਤ, ਜਿਹੜਾ ਤੁਹਾਨੂੰ ਦਿਖਾਇਆ, ਜਿਹੜਾ ਚੱਲ ਰਿਹਾ ਸੀ ਸੋਸ਼ਲ ਮੀਡੀਆ ਦੇ ਉੱਪਰ, ਬਾਈ ਕਿੰਨੇ ਵਾਰੀ ਸੀਸੀਟੀਵੀ 'ਚ ਵੀ ਆਇਆ ਪਰ ਫੜਿਆ ਨਹੀਂ ਗਿਆ, ਪੰਗਾ ਪੈ ਗਿਆ ਪੁਲਿਸ ਅਫਸਰ ਦੀ ਗੱਡੀ ਚੋਰੀ ਕਰਨ ਦੇ ਨਾਲ। ਇਹ ਚੋਰੀਆਂ ਸਾਡੇ ਨੌਜਵਾਨ ਕਰ ਰਹੇ ਆ, ਨਸ਼ੇ ਦਾ ਕਰਕੇ ਕਰ ਰਹੇ ਆ, ਬੇਰੁਜ਼ਗਾਰੀ ਕਰ ਕਰ, ਪਰ ਇਹ ਚੋਰੀਆਂ ਅਜੀਬ ਸੀ, ਠੀਕ ਆ। ਇਹ ਆਸ਼ਕੀ ਪੱਠਾ ਸੀਗਾ ਜਿਹਨੇ ਚੋਰੀ ਕਰ ਲਈ, ਪਰ ਮੈਂ ਕਹਿੰਦਾ ਚੋਰੀ ਕੋਈ ਹੋਵੇ ਮਾੜੀ ਹੁੰਦੀ ਆ, ਗਲਤ ਹੁੰਦੀ ਆ, ਠੀਕ ਆ। ਕਿਉਂਕਿ ਸਾਡੀ ਤਾਂ ਕੋਸ਼ਿਸ਼ ਹੁੰਦੀ ਆ Maluka T V ਤੇ ਮਲੂਕਾ ਟੀਮ ਦੀ ਵੀ ਇੱਕ ਮੈਸੇਜ ਦਈਏ ਕਿ ਇੱਕ ਇਹ ਗੱਲ ਕਰੀਏ ਕਿ ਜਿਹੜਾ ਸਮਾਜ ਨੂੰ ਚੰਗਾ ਮੈਸੇਜ ਆਵੇ, ਠੀਕ ਆ। ਜੇ ਕਿਤੇ ਨਾ ਕਿਤੇ ਮਾਪੇ ਪੜਤਾਲ ਕਰਦੇ, ਆਖਰ ਇੰਨੇ ਮੋਟਰਸਾਈਕਲ ਲਿਆ ਲਿਆ ਕੇ ਘਰੇ ਖਿਲਾਰਦਾ ਸੀ, ਕਿਤੇ ਨਾ ਕਿਤੇ ਤਾਂ ਗੱਲ ਲੀਕ ਹੁੰਦੀ ਹੋਊਗੀ, ਹਨਾ। ਪਰ ਕਿਤੇ ਨਾ ਕਿਤੇ ਮੈਂ ਕਹਿੰਦਾ ਕੁੜੀਆਂ ਨੂੰ ਵੀ ਸੋਚਣਾ ਚਾਹੀਦਾ। ਹੁਣ ਮੁੰਡਾ ਤਾਂ ਫਸ ਗਿਆ, ਕਿਤੇ ਨਾ ਕਿਤੇ ਕੁੜੀ ਵੀ ਬਰਾਬਰ ਦੀ ਹੱਕਦਾਰ ਆ, ਮੈਂ ਕਹਿੰਦਾ ਉਹਨੂੰ ਵੀ ਸਜ਼ਾ ਮਿਲਣੀ ਚਾਹੀਦੀ ਆ। ਪਰ ਹਾਂ, ਨਸ਼ਾ, ਬੇਰੁਜ਼ਗਾਰੀ, ਇਹ ਚੀਜ਼ਾਂ ਸਾਡੇ ਨੌਜਵਾਨਾਂ ਨੂੰ ਗਲਤ ਪਾਸੇ ਪਾ ਰਹੀਆਂ। ਜਿੱਥੇ ਸਰਕਾਰਾਂ ਵਾਅਦੇ ਕਰਦੀਆਂ, ਉੱਥੇ ਪੂਰੇ ਵੀ ਕਰਿਆ ਕਰਨ, ਇਹਨਾਂ ਨੂੰ ਕੰਮਕਾਰ ਕਿਤੇ ਨਾ ਕਿਤੇ ਦਿਆ ਕਰਨ, ਠੀਕ ਆ। ਜਦੋਂ ਇਹ ਵਿਹਲੇ ਰਹਿੰਦੇ ਆ, ਇਹਨਾਂ ਕੰਮਾਂ ਤੇ, ਇਹਨਾਂ ਹਰਕਤਾਂ ਤੇ ਜਿਹੜੀਆਂ ਇਹ ਚੀਜ਼ਾਂ ਉਹ ਹੁੰਦੀਆਂ ਗਈਆਂ, ਠੀਕ ਆ। ਵੇਖੋ ਕਿੱਥੋਂ ਕਹਾਣੀ ਸ਼ੁਰੂ ਹੋਈ ਤੇ ਉਹਦਾ ਦਾ ਐਂਡ ਤੁਸੀਂ ਵੇਖੋ ਕਿੰਨਾ ਭੈੜਾ ਹੋਇਆ। ਪਰ ਮੁੰਡੇ ਨੇ ਇਹ ਵੀ ਗੱਲ ਕਹੀ ਹੈ, ਜਾਂਦੇ ਨੇ ਵੀ ਗਲਤੀ ਦਾ ਅਹਿਸਾਸ ਹੈਗਾ, ਜਦੋਂ ਇੱਥੋਂ ਨਿਕਲਿਆ ਉਦੋਂ ਮੁੜ ਕੇ ਗਲਤੀ ਨਹੀਂ ਕਰੂੰਗਾ। ਤੇ ਵੀਡੀਓ ਨੂੰ ਸ਼ੇਅਰ ਕਰਿਓ, ਜੁੜੇ ਰਹੋ ਮੇਰੇ ਨਾਲ ਜਸਕਰਨ ਸਿੰਘ ਮਲੂਕਾ। ਧੰਨਵਾਦ ਜੀ।